ਇੱਕੀ ਹਜ਼ਾਰ ਕਿੱਲੇ ਲਾਉਂਦਾ,
ਸਤਾਰਾਂ ਕਿੱਲੇ ਬਣੇ ਆ।
ਇੱਕੀ ਹਜ਼ਾਰ ਕਿੱਲੇ ਦਾ ਪਾਇਪ ਖਰਚਾ ਆਉਂਦਾ।
ਸਤਾਰਾਂ ਕਿੱਲਿਆਂ ਬਾਅਦ ਤਿੰਨ ਕੁ ਲੱਖ ਰੁਪਏ ਖਰਚਾ ਆ ਗਿਆ, ਤਿੰਨ ਲੱਖ ਦੇ ਡੇਢ ਪੰਜ ਸੱਤ ਉੱਧਰ ਇੱਧਰ।
ਹਾਂ
ਸਤਾਰਾਂ ਕਿੱਲਿਆਂ ਪਰ ਤਿੰਨ ਲੱਖ ਦਾ ਖਰਚਾ।
ਆਪਣੇ ਇਹਦਾ ਕਹਾ ਮਿੰਦਰ ਹੀ ਅੱਧ ਇੱਥੇ ਆ ਗਿਆ।
ਔਸਤ ਕੱਢ ਦੋ ਭਾਈ। ਮਾਸਾ ਕਿੰਨੀ ਔਸਤ ਬਣੀ? ਇੱਕੀ ਹਜ਼ਾਰ ਬਣਿਆ ਔਸਤ ਦਾ ਵੀ, ਇੱਕੀ ਹਜ਼ਾਰ ਔਸਤ ਬਣੀ ਕਿੱਲੇ ਦੀ।
ਹਾਂ ਬਈ, ਇੱਕੀ ਹਜ਼ਾਰ ਰੁਪਏ ਔਸਤ ਲੱਗ
ਹਾਂ,
ਹਾਂ, ਇੱਕੀ ਹਜ਼ਾਰ ਬਣਦਾ ਜੀ ਕਿੱਲੇ ਦਾ, ਜੇ ਵਿੱਚ ਨੱਕੇ ਲਾਉਣੇ ਆ।
ਹਾਂ,
ਜੇ ਨੱਕੇ ਨਹੀਂ ਲਾਉਣੇ ਫਿਰ ਸਤਾਰਾਂ ਹਜ਼ਾਰ ਤੇ ਵੀ ਸਰ ਦਿੰਦਾ। ਜੇ ਨੱਕੇ ਨਹੀਂ ਲਾਉਣੇ, ਸਿੱਧੇ ਪੈਪ ਹੀ ਪਾਉਣੇ ਆ, ਐਲਬੋ ਨਹੀਂ ਕੋਈ ਪਾਉਣੀ, ਟੀ ਨਹੀਂ ਪਾਉਣੀ ਹੈਗੀ, ਤਾਂ ਸਤਾਰਾਂ ਸੋਲਾਂ ਹਜ਼ਾਰ ਚ ਵੀ ਸਰਦਾ। ਜੇ ਨੱਕੇ ਯਾਰ ਟੀ ਵਿੱਚ ਪੈ ਕੇ ਐਲਬੋ ਲੱਗਣੀ ਆ ਤਾਂ ਵੀਹ ਇੱਕੀ ਵਜੇ ਜਾਂਦਾ ਖਰਚਾ।
ਬਾਕੀ ਜਿੰਨੇ ਮਰਜ਼ੀ ਭਾਈ ਕਿੱਲੇ ਪਰ ਲਾਓ, ਤੁਹਾਨੂੰ
ਹਾਂ, ਬਾਕੀ
ਜਿੰਨੇ ਮਰਜ਼ੀ ਲਾ ਲਓ।
ਅਸੀਂ ਔਸਤ ਕੱਢਤੀ ਵੀ ਸਤਾਰਾਂ ਦੇ ਲੈ ਕੇ ਇੱਕੀ ਹਜ਼ਾਰ ਵਿੱਚ ਵਿੱਚ ਕੰਮ ਹੈ।
ਜਿੰਨੇ ਮਰਜ਼ੀ ਨੱਕੇ ਲਾ ਲਓ, ਉਹਨਾਂ ਖਰਚਾ ਵਧੀਆ।
ਪੈਪ ਵੀ ਦੱਸ ਦੋ ਕਿੰਨੇ ਇੰਚੀ ਆ?
ਹਾਂ, ਉਹਨਾਂ ਖਰਚਾ ਵਧੀਆ ਜਾਂਦਾ। ਨਹੀਂ
ਛੇ ਇੰਚੀ ਪੈਪ ਆ।
ਪੈਪ ਛੇ ਇੰਚੀ ਹੈ ਜੀ। ਹੋ ਮੈਂ ਕੋਈ ਹੋਰ ਡਿਮਾਂਡ ਹੋਵੇ ਤੇਰੀ ਹੈ?
ਗਿਆਰਾਂ ਸੌ ਦਾ ਪੈਪ ਆ ਇੱਕ।
ਮੈਂ
ਹੈ ਬਿੰਦਰ,
ਅੱਠ ਇੰਚੀ ਰੇਟ ਵੱਧ ਜਾਂਦਾ।
ਅੱਠ ਇੰਚੀ ਰੇਟ ਨਹੀਂ ਦੱਸਤਾ ਵੀ ਉੱਨੀ ਸੌ ਦਾ ਪੈਪ ਹੈ,
ਨਾ ਛੇ ਹੈ
ਗਿਆਰਾਂ ਸੌ ਦਾ ਪੈਪ।
ਇਹ ਗਿਆਰਾਂ ਸੌ ਦਾ ਪੈਪ ਦੱਸਿਆ ਵਾ, ਉਹ ਪੈਪ ਦਾ ਖਰਚਾ ਵਧਣੀ ਹੈ।
ਬਸ, ਉਹਦਾ ਪਤਾ ਨਹੀਂ। ਆਪਾਂ ਭਾਈ ਦੱਸਿਆ ਛੇ ਇੰਚੀ ਦਾ ਪੈਸਾ।
ਮੈਂ ਕਿਹਾ ਫੇਰ ਤਾਰਾਂ ਲੱਗੂ ਇੱਧਰ ਆਇਓ ਕੱਢਦੇ ਆ, ਇਹ ਤਾਰਾਂ ਫਸ ਜਾਂਦੀਆਂ, ਆਇਨ ਕੱਢ ਲੈਂਦੇ ਆ। ਲੈ ਭਾਈ, ਸਤਿ ਸ੍ਰੀ ਅਕਾਲ ਜੀ। ਤਿੰਨ ਕਿੱਲਿਆਂ ਦੀ ਢੋਤੀ, ਤਿੰਨ ਸਾਢੇ ਤਿੰਨ ਕਿੱਲਿਆਂ ਦੀ। ਉਹ ਰਹਿ ਗਿਆ ਆਪਣਾ ਉਹ ਨਿਵਾਣ ਜਿਹੜਾ ਪਰਾਂ ਏ ਰੌਦਾ ਕਿੰਨੀ ਮੋਟਰ ਪਰ, ਉਹ ਰਹਿ ਗਿਆ ਢੋਣੇ ਨੂੰ। ਬਾਕੀ ਤੂੜੀ ਵਾਲੀ ਦੂਈ ਰਹਿ ਗਈ ਮਸ਼ੀਨ ਵਾਲੀ। ਬਾਕੀ ਅੱਜ ਕੰਮ ਨਿਬੜ ਜਾਣਾ। ਜਿਹਨਾਂ ਨੇ ਹੁਣ ਕਣਕ ਕੱਢਣ ਜਾਣਾ ਹੈ, ਰਾਤ ਨੂੰ ਢੋਉਂਗੇ ਨਹੀਂ, ਸਾਜਰੇ ਢੋਉਂਗੇ ਨਹੀਂ, ਸਾਂਝ ਸਵੇਰੇ ਢੋਂਦੇ।
ਸਵੇਰੇ ਸਵੇਰੇ ਸ਼ਾਮ ਤੱਕ ਰਿਹਾ ਵਾ।
ਹਾਂ, ਸਾਂਝ ਸਵੇਰੇ ਢੋਂਦੇ ਆ ਬਸ ਇਹ।
ਵਧੀਆ ਫਿਰ ਤਾਂ।
ਹਾਂ, ਹੁਣ ਇਹਨਾਂ ਨੇ ਕਣਕ ਕੱਢਣ ਲੱਗ ਜਾਣਾ।
ਹਾਂ, ਵਧੀਆ ਕੰਮ ਆ, ਬੰਦਾ ਵੀ ਸੌਖਾ ਆਪ ਵੀ।
ਹੋਰ ਕਿਆ, ਹੋਰ ਨਾਲੇ ਫਿਰ ਆਏ ਨਾ, ਇਹਦੀ ਵੀ ਤਿਆਰੀ ਪੈਂਦੀ ਵਿਚਾਰਿਆਂ ਦੀ।
ਇਹ ਦੁਪਹਿਰਾਂ ਤਾਂ ਬਹੁਤ ਬੁਰਾ ਗੱਲ ਆ।
ਜੇ ਅਸੀਂ ਕਹੀ ਵੀ ਸਾਡੀ ਢੋ ਦੋ, ਹੁਣ ਦਿਨ ਮਾ ਕਣਕ ਟੁੱਕਦੀ, ਸਵੇਰੇ ਵਿਹਲੇ ਹੁੰਦੇ ਆ।
ਆਹੋ, ਹੂੰ,
ਮੈਂ ਕਿਹਾ ਜਿੱਧਰ ਨੂੰ ਲੋੜ ਹੁੰਦਾ ਉੱਧਰ ਨੂੰ ਕਰ ਲਓ ਕੰਮ ਆਪਣਾ, ਠੀਕ ਨਹੀਂ?
ਵਧੀਆ।
ਹਾਂ, ਮੈਂ ਥੋੜੇ ਵੀ ਚਾਰ ਪੈਸੇ ਆਹੀ ਲਾਹਾ ਇਹਨਾਂ ਨੂੰ ਵੀ ਹੁਣ ਵੀ ਚਾਰ ਪੈਸੇ ਬਣ ਜਾਣ, ਹੈ ਕਿ ਨਹੀਂ?
ਹੂੰ,
ਚੱਲਦਾ ਕੰਮ ਮਾਰੋ ਮਾਰ। ਹੱਸ ਵੀਰ ਗਿਆ ਵਾ ਅੱਜ ਫ- ਫਾਲੇ ਲੈ ਕੇ ਗੁਲਾਬ ਬਾਈ ਦੇ।
ਕਾਬਰ ਗਿਆ?
ਸਾਜਰੇ ਟੈਂਪੂ ਬੁਲਾਤੇ ਰਾਤ, ਸਾਜਰੇ ਚਲੇ ਗਏ ਪੰਜ ਵਜੇ ਲੱਗ ਗਏ।
ਅੱਛਾ ਜੀ, ਦੱਸਿਆ ਹੀ ਨਹੀਂ। ਕੌਣ ਕੌਣ ਗਏ?
ਬਾਈ ਟੈਂਪੂ ਵਾਲੇ ਕਸਵੀਰ ਆਉਣੇ ਵਾਲਾ ਬੜਾ ਮੁੜ ਕੇ।
ਦੋਏ ਬਾਅਦ ਅਸੀਂ ਤਾਂ ਹੀ ਨਹੀਂ ਫੋਨ ਕਰਿਆ ਫਿਰ ਵੀ ਆਣਾ, ਮੈਂ ਟਾਈਮ ਨਾਲ ਆਣਾ।
ਹਾਂ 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 ਚੱਲ ਦੂਏ ਕਹਿੰਦਾ ਫੇਰ ਆਉਂਦੇ ਰਹੂਗੇ ਜਿਹੜੇ ਉੱਥੇ ਖੜਾਏ ਵੇ ਸਰਾਉਣੇ ਨੂੰ ਦੁੱਲੇ ਨਾ ਪਾ, ਉਹ ਫੇਰ ਆ ਜਾਊਗਾ।
ਚੱਲ ਫੇਰ ਤਾਂ
ਕਹਿੰਦਾ ਆਹ ਛੱਡ ਦੇ, ਕਹਿੰਦਾ ਤੂੰ
ਆਹੋ।
ਠੀਕ ਆ। ਉਹਨੇ ਫੇਰ ਚੱਲ ਜਾਣਾ ਬਾਹਰ ਨੂੰ ਆਇਆ ਵਾ ਤਾਂ ਨਾ, ਫੇਰ ਲੰਘ ਜਾਣਾ ਉਹਨੇ। ਚੱਲ ਮੈਂ ਕਿਹਾ ਇਹ ਵੀ ਛੱਡਿਆ ਤੂੰ, ਠੀਕ ਨੀ ਗੱਲ?
ਹੂੰ, ਤੇ ਕੱਢ ਲਾ ਤੂੰ ਵੀ ਫਿਰ ਉਹਨੂੰ।
ਹੋਰ ਕਿਆ, ਮੈਂ ਇਹਨਾਂ ਨੂੰ
ਬੜੀ ਲਾਈ ਉੱਪਰ ਤੱਕ ਰਸਤੇ ਮਾ ਲੱਗੂਗੀ ਕਿਤੇ, ਇੱਧਰ ਲੱਗੂਗੀ।
ਤਿੰਨ ਬਿਠਾਏ ਵੇ ਉੱਪਰ।
ਮੈਂ ਕਿਹਾ ਬੈਠੇ ਉੱਪਰ।
ਹਾਂ, ਮੈਂ ਲੱਦਣੀ ਵੀ ਜੇ ਗਿਰ ਗਈ ਤਾਂ ਹੀ ਤੇ ਜਾਂਦੀ ਨੂੰ ਕਿਹੜੇ ਮੈਂ ਜਾਵੇ ਕਿੱਲਾ ਫੇਰੇ ਸਵਾਦ ਆਉਂਦਾ ਹੈ ਕਿ ਨਹੀਂ?
ਸਹੀ ਗੱਲ ਆ, ਪੱਕੀ ਗੱਲ ਆ ਜੀ।
ਹਾਂ, ਨਹੀਂ ਲਾਈ ਜਾਓ ਕਿਹੜੇ।
ਹੁਣ ਤਾਂ ਐ ਕੱਢਣਾ ਇੱਧਰ ਨੂੰ।
ਇੱਧਰ ਨੂੰ ਕੱਟੂਗਾ, ਇੱਧਰ ਤਾਰਾਂ ਫਸ ਜਾਣੀਆਂ, ਇੱਧਰ ਨੂੰ ਤਾਰ ਨਹੀਂ ਹੈਗੀਆਂ ਇਹ।
ਹਾਂ,
ਇੱਧਰ ਆ ਤਾਰਾਂ ਆਏ
ਰਾਤਾਂ ਰਹਿ ਗਈ।
ਨਾਲੇ ਇੱਕ ਸੜਕ ਆ ਜਾਂਦੀ ਉਹਦੇ ਯਾਰ ਚੜਾਈ ਤੇ, ਤੇ ਮੁੰਡੇ ਨੂੰ ਪਤਾ ਨਹੀਂ ਲੱਗਦਾ ਚੱਕੀ ਦਾ ਉੱਲਾ ਹੈ, ਫਿਰ ਟਰੈਕਟਰ ਚੜਾਈ 'ਤੇ ਖੜ ਕੇ ਫਿਰ ਔਖਾ ਹੋ ਜਾਂਦਾ।
ਹਾਂ ਤੇ ਕੱਢ ਫਿਰ ਤਾਂ।
ਹੋਰ ਕੀ ਕੱਢ ਦੇਣਾ।
ਹਾਂ ਬਾਈ ਲੈ ਬਈ ਯਾਰ, ਟੂਟੀ ਦਾ ਫਾਇਦਾ ਲੈ ਜਾਊਗਾ। ਆਈ ਬਿਊਟੀ
ਹਾਂ ਚੱਲਦੀ ਹੈ। ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਬਾਕੀ ਸਵੇਰੇ ਉੱਧਰ ਗਿਆ ਤਾਂ ਬਾਈ ਕੋਲ ਫਲ ਛੱਡ ਗਿਆ ਅੱਜ ਉਹਦੇ ਗੁਲਾਬ ਦੇ।
ਹੂੰ
ਉਹਨੇ ਜਾਣਾ ਏ, ਕੱਲ ਨੂੰ ਚੱਲ ਜਾਣਾ ਉਹਨੇ। ਮੈਂ ਚੱਲ ਮਹਾ ਅਗਲੇ ਦੇ ਹੁੰਦੀ ਹੁੰਦੀ ਬਾਈ ਆਪਾਂ ਜ਼ਿੰਮੇਵਾਰੀ ਆਪਣੀ ਨਾਲ ਛੱਡਿਆ ਹੀ ਹੈ ਕਿ ਨਹੀਂ।
ਵਧੀਆ।
ਸਵੇਰੇ ਟੈਂਪੂ ਕਰਕੇ ਛੱਡਿਆ ਇਹਦਾ।
ਉੱਥੇ ਨਵਾਨ ਤੋਂ ਕਿੰਨੇ ਗੇੜੇ ਆ ਗਏ?
ਇੱਥੇ ਆਇਆ ਹਲੇ।
ਕਿੰਨੀਆਂ ਪੰਡਾਂ ਬਾਈ? ਛਿਆਲੀ ਪੰਡਾਂ ਬਾਈ।
ਹਾਂ ਤਕੜੀਆਂ ਦਾ ਹਲੇ ਪਈਆਂ ਹੋਰ ਹੋ ਜਾਣੀਆਂ।
ਤੇ ਹੈ ਐਨੀ ਹੋਰ ਪਈਆਂ
ਹਾਂ ਉਹ ਬਹੁਤ ਹੈ ਤੂੜੀ, ਟਰਾਲੀ ਟਰੂਲੀ ਨਹੀਂ ਬਣਾਉਣੀ ਕੋਈ।
ਨਾ ਵਾਧੂ ਹੈ।
ਹਾਂ ਮੈਂ ਸਿੱਟ ਲੈਣੀ ਬਣਾ ਕੇ ਤੂੜੀ ਆਹ ਆ ਮੈਂ ਸਿੱਟ ਲੈਣੀ ਬਣਾ ਕੇ।
ਬੂਥੇ ਦਾ ਪਿਆ ਹੋ ਗਿਆ ਚਾਹੀਦਾ ਉਹਨੂੰ।
ਬਹੁਤ ਹੈ, ਨਹੀਂ ਤੈਨੂੰ ਬਣਵਾਈ ਵੀ ਤਾਂ ਦੇਣੀ ਪੈਣੀ ਹਜ਼ਾਰ ਰੁਪਈਆ।
ਉਹਦਾ ਹੈਗਾ ਹੀ ਹੈ।
ਬਾਕੀ ਬਾਈ ਵੀ ਬਾਈ ਅੱਜ ਵਿਹਲੇ ਕਰਤੇ ਇੱਧਰ ਬਾਈਆਂ ਨੇ ਬਾਈ ਨਿਬੇੜਤਾ ਕੰਮ।
ਲੈ ਬਾਈ,
ਚਾਰ ਦਿਨ
ਕਿਹੜਾ ਪਿੰਡ ਆ ਬਾਈ ਆਪਣਾ?
ਮੁੰਦੋ ਸੰਗਤੀਆਂ ਜੀ।
ਚਾਰ ਦਿਨ ਹੋ ਗਏ ਨਾ ਜੀ ਅੱਜ ਚੌਥਾ ਦਿਨ ਹੈ।
ਹਾਂ ਵੀਰ, ਹੋ ਗਏ ਹੋ ਗਏ ਹੋ ਗਏ।
ਬਾਕੀ ਬਾਈ ਜੇ ਕਿਸੇ ਨੇ ਪਾਈਪਲਾਈਨ ਦਬਾਉਣੀ ਹੋਈ ਤਾਂ ਜਰੂਰ ਸੰਪਰਕ ਕਰਿਓ ਵੀਰਾਂ ਨਾਲ।
ਆ ਬਾਈ ਨਾਲ ਕਰ ਲਿਓ ਬਾਈ ਦਾ ਫੋਨ ਨੰਬਰ ਦਿਓ ਆਪਣਾ, ਫੋਨ ਨੰਬਰ, ਕੰਟੈਕਟ ਨੰਬਰ ਦਿਓ ਕੋਈ ਬੰਦਾ।
ਵੀਰੇ ਦੇ ਦਿਓ ਯਾਰ ਇੱਕ ਜਾਣਾ ਨੰਬਰ ਬਾਈ,
ਕਿੰਨਾ?
ਅਠਾਨਵੇਂ ਸੱਤ ਸੌ ਪੱਚੀ
ਵਧੀਆ ਕੰਮ ਕਰਦੇ ਜੀ ਹਨਾ।
ਅਠਾਨਵੇਂ ਸੱਤ ਸੌ ਪੱਚੀ ਸਤਵੰਜਾ ਪੰਜ ਸੌ ਇਕਾਹਠ, ਗੋਬਿੰਦਰ ਸਿੰਘ ਨਾਮ ਬਾਈ।
ਸਤਵੰਜਾ ਪੰਜ ਸੌ ਇਕਾਹਠ। ਗੁਰਵਿੰਦਰ ਸਿੰਘ,
ਪਿੰਡ ਕਿਹੜਾ ਵੀਰੇ?
ਪਾਈਪਲਾਈਨ ਮੁੰਦੋ ਸੰਗਤੀਆਂ।
ਮੁੰਦੋਂ ਸਾਡੇ ਪੁਰਾਣੀ ਵਾਲੀ ਪਹਿਲੇ ਵੀ ਦੱਬ ਕੇ ਗਏ ਆ ਇਹ
ਮੁੰਦ
ਹਾਂ ਪਹਿਲਾਂ ਵੀ ਦੱਬ ਗਏ ਬਾਈ ਮੁੰਦੋਂ ਦੇ ਸਾਡੇ।
ਕੰਮ ਇੱਕ ਨੰਬਰ ਆ।
ਆ ਵੀ ਮੁੰਦੋਂ ਦੇ ਨਹੀਂ ਦੱਬੀ ਵੀ ਮੈਨੂੰ ਲੱਗਦਾ ਇਹ ਵੀ ਮੁੰਦੋਂ ਦੇ ਨਹੀਂ
ਪਹਿਲਾਂ ਮੁੰਦੋ ਦੇ ਦੱਬੀ ਬਈ ਇਹ ਵੀ।
ਹਲ ਤਾਂ ਮਤਲਬ ਉਰੇ ਸਾਈ ਇੱਕ ਹੋਰ, ਇੱਕ ਸਾਈ ਹੋਰ ਆਣੀ ਉਰੀ
ਦੱਬੀ।
ਆ ਗਈ।
ਹਾਂ ਹੈਗੀ ਆ ਗਈ।
ਆਹੋ ਆ ਗਈ।
ਬਾਗੀ।
ਵਧੀਆ ਵਧੀਆ ਯਾਰ, ਮੋਟਰ ਕਨੈਕਸ਼ਨ ਬਾਈ ਮਿਲਣੇ ਨਹੀਂ, ਗਾਹਾਂ ਗਾਹਾਂ ਹੀ ਕੰਮ ਚੱਲਣਾ ਹੈ।
ਬਸ ਬਸ ਹਾਂਜੀ।
ਹੈ ਕਿ ਨਹੀਂ?
ਠੀਕ ਆ, ਪਾਈਪਲਾਈਨ ਵਧੀਆ ਵੀਰੇ, ਕਨੈਕਸ਼ਨ ਵਾਲੀ ਕੰਮ ਹੋ ਜਾਂਦਾ।
ਪੱਕੀ ਗੱਲ ਆ,
ਹੁਣ ਪੰਦਰਾਂ ਅਠਾਰਾਂ ਕਿੱਲੇ ਪਜਾਤਾ, ਫਾਇਦਾ ਹੀ ਹੈ। ਇੱਕ ਮੋਟਰ ਉਹਦੇ ਤੇ ਬਟਨ ਦੱਬਣਾ, ਜਾਣ ਦੀ ਲੋੜ ਨਹੀਂ, ਨੱਕਾ ਕਰਿਆ ਇੱਥੇ ਦੱਬ ਦੇਣੀ ਘਰ ਤੇ ਉੱਠ ਕੇ ਬਸ।
ਪੱਕੀ ਗੱਲ ਹੈ। ਬਸ ਇੱਕ ਲਿਖ ਖੇਤ ਚ ਬੋਰੇ ਲੱਗ ਗਿਆ।
ਹੋਰ ਆਪਣਾ ਇੱਥੇ ਦੇਖ ਲੈਣੀ ਚੱਲਦੀ ਵੀ ਹਾਂ ਚੱਲਦੀ ਆ।
ਹੋਰ ਹੋਰ ਕੀ
ਚੱਲਦੀ ਆ। ਬਾਕੀ ਬਾਈ ਜੇ ਕਿਸੇ ਨੇ ਦਬਾਉਣੇ ਆ ਪੈਪ ਤਾਂ ਸੰਪਰਕ ਕਰਿਓ ਜਰੂਰ ਵੀਰਾਂ ਨਾਲ, ਲੋਕਲ ਬੰਦੇ ਕੰਮ ਬਾਈ ਇੱਕ ਨੰਬਰ ਆ ਬਾਈਆਂ ਦਾ
ਕਰ ਲਿਓ ਬਾਈ ਕੰਮ ਵਧੀਆ। ਤੁਸੀਂ ਜੇ ਵੀਡੀਓ ਵੀਡੀਓ ਮੈਂ ਦੇਖ ਲਿਆ ਕੰਮ ਤਾਂ
ਨਾਲੇ ਆਏ ਨੀ ਵੀ ਲੰਬਾ ਚੌੜਾ ਕੰਮ ਆ, ਪੈਪ ਚ ਆਈ ਦੇ ਆ ਦਿਨਾਂ
ਨਾਲ। ਹਾਂ
ਬਸ
ਦਿਨ ਚ ਪਛਾਣਦੇ ਦਸ ਪੰਦਰਾਂ ਕਿੱਲਿਆਂ ਦੀ ਤਾਂ।
ਬਾਕੀ ਕੋਈ ਬਾਈ ਕਾਸੇ ਚੀਜ਼ ਦੀ ਲੋੜ ਨਹੀਂ, ਮਸ਼ੀਨ ਵੀ ਬਾਈਆਂ ਦੇ ਵਿੱਚੇ ਸਾਰਾ ਕੁਝ ਤੁਹਾਡੇ ਦੱਬ ਕੇ ਜਾਉਂਗੇ ਬਸ।
ਹਾਂ
ਜੇ ਕਿਸੇ ਨੇ ਦਬਾਉਣੇ ਆ ਤਾਂ ਨੰਬਰ ਬਾਈ ਨੇ ਦੇਤਾ, ਸੰਪਰਕ ਕਰ ਲਿਓ ਬਾਈ। ਬਾਕੀ ਜਰੂਰ ਸੰਪਰਕ ਕਰਿਓ।
ਉਧਰ ਦੇਖਦਾ ਆ ਗਿਆ।
ਬੱਦਲ ਆ ਗਿਆ ਭਾਈ, ਹੁਣ ਕਿਆ ਕਰੀਏ ਹੈ ਨਾ?
ਇਧਰਲਾ ਪੈਂਦਾ ਪੱਕਾ ਚ ਵਾਲਾ ਪੈਂਦਾ ਪੱਕਾ ਹੈ ਆ ਆਉਂਦਾ
ਇਹਨੂੰ ਪਤਾ ਵੀ ਤੂੜੀ ਬਣਾਉਣੀ ਆ, ਹਲੇ ਹਲੇ ਨਹੀਂ ਆਉਂਦਾ, ਹਲੇ ਤੂੜੀ ਰਹਿੰਦੀ ਆ ਲੋਕਾਂ ਦੀ, ਡੰਗਰਾਂ ਦਾ
ਕਣਕ ਕੱਢਣ ਚੱਲ ਗਏ। ਹਾਂ
ਮੇਰੇ ਵੀ ਰਹਿਣਾ
ਵੀ ਦੇਖਣਾ ਨੇ ਮਹਾਰਾਜ ਨੇ।
ਪੱਕੀ ਗੱਲ ਹੈ।
ਹਾਂ ਜਾਂ ਪੈਂਦਾ ਤਾਂ ਮਾੜਾ ਮੋਟਾ ਹੁੰਦਾ ਹੀ ਆ।
ਫੇਰ ਕਰੂਗੇ। ਮੈਂ ਕਹਿੰਦਾ ਇਹਨੂੰ ਨਾ ਪਲੰਪ ਜੋੜ ਕੇ ਚਲਾ ਕੇ ਦੇਖ ਲਓ ਇੱਕ ਵਾਰ ਕੱਲ ਨੂੰ।
ਹਾਂ
ਕਿਹਨੂੰ?
ਆ ਲੈਨ ਬਿੰਦਰ ਕਹਿੰਦਾ ਕੱਲ ਨੂੰ ਚਲਾ ਕੇ ਦੇਖ ਲੈਂਦੇ ਆ, ਉਹ ਪਾ ਕੇ ਨਾ ਉਹ ਕਰਕੇ ਫਿਰ ਪੱਕਾ ਕੰਮ ਬਾਅਦ ਚੋਂ ਕਰ ਦੂੰਗੇ ਇਹਦਾ।
ਆਹੋ ਚੈੱਕ ਕਰ ਲਓ ਪ੍ਰੈਸ਼ਰ ਆਪਣਾ ਇੱਕ ਵਾਰ, ਪ੍ਰੈਸ਼ਰ ਚੈੱਕ ਕਰ ਲਓ।
ਨਾਲੇ ਪੈਪ ਭਰ ਜੂਗੇ।
ਵਧੀਆ, ਉਹ ਪੈ ਭਰ ਜੂਗੇ।
ਹਾਂ ਨਾਲੇ ਪਾਣੀ ਪੈ ਜਾਊਗਾ ਪਾਈਪਾਂ 'ਚ।
ਠੀਕ ਹੈ,
ਪੈਪ ਜ਼ਰੂਰੀ ਹੈ ਆਪਣੇ, ਪੈਪ ਭਰ ਕੇ ਤੇ ਉਹ ਪਹੀ ਦੇ ਵਿੱਚ ਗੱਡੀਆਂ ਚਾਈ ਜਾਂਦੀਆਂ, ਟਰੈਕਟਰ ਟਾਇਰ।
ਤੂੰ ਪਾਈਪ ਖਾਲੀ ਹੈ ਨਾ, ਜਿਹੜੇ ਤੁਸੀਂ ਦੱਬ ਕੇ ਆਏ ਉੱਥੇ ਉਹਨੇ ਚੱਕ ਬਾਈ ਨੇ ਚਲਾ ਵੀ ਲਿਆ ਇੰਜਣ। ਚਲਾ ਲਿਆ। ਹਾਂ ਉਹਨੇ ਤਾਂ ਪਾਣੀ ਵੀ ਪਾਤਾ ਲਾਈਨ 'ਚ ਸਾਰੀ 'ਚ, ਜਿਹਨੇ ਜੈਲੇ ਦੱਬ ਗਏ ਉੱਥੇ
ਵਧੀਆ ਕਰਿਆ, ਮੈਂ ਕਹਿ ਰਿਹਾ ਮੈਂ ਚਲਾ ਲਓ। ਉਹਨਾਂ ਨੂੰ ਕਹਿ ਤਾ ਵੀ ਜਦੀ ਚਲਾ ਲਿਓ।
ਚਲਾਤਾ ਹੋਣਾ ਉਹਨਾਂ ਦਾ
ਇਹ ਤਾਂ ਵੀਰ ਨੂੰ ਵੀ ਕਹਿੰਦਾ ਮੈਂ ਚਲਾ ਲਓ।
ਇੰਜਣ ਨਾਲੇ ਦਾ ਕਰਤਾ
ਚਲਾ ਤਾਂ ਹੀ ਚਲਾ
ਆਹੋ ਰਣਜੀਤ ਸਿੰਘ ਦਾ ਵੀ ਦੱਬਦੇ ਤੇ ਬੋਲਾ ਨੱਕਾ ਵੜਤਾ ਹੋਣਾ ਉਹਨਾਂ ਨੇ ਹਨਾ।
ਉਹਨੇ ਤਾਂ ਚੈੱਕ। ਹਾਂ ਸਾਰੇ ਦੱਬ ਦੇ ਰਣਜੀਤ ਸਿੰਘ ਦੇ ਵੀ ਦੱਬ ਤੇ ਉਰਲੀ
ਹਾਂਜੀ ਹਾਂਜੀ।
ਠੀਕ ਹੈ।
ਜਿਹੜੇ ਉਰਲੀ ਸਾਈਡ ਦੱਬਣੇ ਤੇ ਉਹ ਵੀ ਦੱਬਦੇ
ਉਹ ਜਿਹੜਾ ਮੂਰਲਾ ਨੱਕਾ ਤਾਂ ਉਹਦੇ ਨਾਲ ਹੀ ਜੋੜਿਆ ਬਾਈ,
ਆਹ ਰਹਿ ਗਿਆ
ਆਹ ਰਹਿ ਗਏ ਬਸ।
ਜਿਹੜਾ ਮੂਰਲਾ ਨੱਕਾ ਤਾਂ ਉਹਦੇ ਨਾਲ ਹੀ
ਆ ਨੇਤਰ ਬਾਈ ਦੇ
ਇਹ ਉਹ ਪਾਰ ਨੂੰ
ਜੋੜਤਾ ਕਹਾਂ ਪੈਪ। ਉਹ
ਕਿੱਥੇ
ਦੱਬੋ।
ਹਾਂਜੀ ਹਾਂਜੀ, ਉਹਦੇ ਨਾਲੇ ਬਸ ਵੱਢ ਕੇ
ਕਿਹਨਾਂ ਦਾ?
ਉਹ ਜਿਹੜਾ ਮੱਕੀ ਦਾ ਖੂਜੇ ਦਾ ਨੱਕਾ
ਜੋੜਦਾ ਜੀ
ਉਹੀ ਹੈ ਜਿਹੜੇ ਉਰੇ ਬਚੇ ਵੇ ਤੇ।
ਜਿਹੜਾ ਜੱਠੇ ਤੇ ਆਇਆ ਵਾ ਤਾਂ ਪੈਪ ਉੱਥੇ ਥਾਈ, ਉਹਦੇ ਨਾਲ ਹੀ ਜੋੜਿਆ ਹੋਣਾ ਨਾ ਕਿ ਮੋੜ
ਨਹੀਂ ਨਹੀਂ, ਉਹ ਤਾਂ ਲੱਦ ਤੇ ਟੈਂਪੂ ਪਰ
ਕਿਹਨਾਂ ਦੇ ਕਿਹਨਾਂ ਦੀ ਗੱਲ ਕਰਦੇ ਤੁਸੀਂ?
ਉਹ ਜੈਲੇਰਾਂ ਦੀ
ਨਹੀਂ, ਨਾਲ ਜੋ, ਹਾਂ, ਨਾਲ ਨਹੀਂ ਜੁੜੇ।
ਯਾਰ ਇਹ
ਤੇ ਜੱਠੇ ਕੋਲ ਲੈ ਗਿਆ,
ਹਾਂ ਜੀ ਹਾਂ ਜੀ, ਉਹਨਾਂ ਦੇ ਨਾਲ ਜੁੜਿਆ ਜੀ ਉਹਨਾਂ ਦੇ।
ਤਾਂ ਅੱਠ ਪੈਪ ਤੇ ਇੱਕ ਰੱਖ ਲੈਣਾ
ਉਹਨਾਂ ਦੇ ਨਾਲ ਜੋੜਤਾ ਹੋਣਾ।
ਹਾਂ ਜੀ, ਨਾਲ ਜੁੜਿਆ ਜੀ।
ਠੀਕ ਹੈ,
ਜੁਆਇੰਟ ਕਰਨੇ ਨੂੰ ਉਰੇ ਆ
ਸੱਤ ਹੈ ਇਹ।
ਉਹਨਾਂ ਨੇ ਪਾ ਕੇ ਜਦੀ ਚਲਾਤੀ ਜੀ ਲੈਣ।
ਲਾਤਾ ਬਾਈਆਂ ਨੇ ਮੈਨੂੰ ਲੱਗਦਾ ਉਰੇ ਲਾਤਾ ਉਰੇ।
ਵਧੀਆ। ਉਹ ਇੰਜਣ ਹੈਗਾ ਉੱਥੇ ਭਾਈ ਸਾਡਾ ਤਾਂ ਹੁਣ ਸਵੇਰ ਪੰਜਾਬ ਪਿਆ, ਛੇ
ਹਾਂਜੀ ਹਾਂਜੀ।
ਤੁਹਾਡੇ ਵਾਲੇ ਜਿਹੜੇ ਬਚੇ ਤੇ ਉਹ ਤਾਂ ਲੱਦ ਤੇ ਤਾਂ ਸਾਰੀ ਲਾਈਟ ਵੀ ਭਰਦਾ ਹੁੰਦਾ ਬਾਈ, ਦੱਬ ਹੋ ਗਈ ਸਾਰੀ ਉਹ।
ਵਜੇ ਕੰਮ ਆ ਇਹ, ਛੇ ਵਜੇ ਲਾਈਟ ਨੇ ਆਉਣਾ, ਪੰਜ ਵਜੇ।
ਹੁਣ ਪਰਸੋਂ ਚੌਥੇ ਨੂੰ ਆਉਂਗੇ ਫੇਰ ਬਾਈ। ਹੁਣ ਹੋਰ ਕਿਤੇ ਜਾਣਾ ਵੀ ਦੱਬਣ?
ਆਪਣੇ ਏਰੀਏ 'ਚ ਕੱਢਣੇ ਵੀਰੇ ਹੁਣ ਦਸ ਕਿੱਲੇ ਆ।
ਦੋਸ਼ੀ ਮਾਜਰਾ ਅਸੀਂ ਆਪਣਾ ਏਰੀਆ ਕੱਢਣਾ ਹੁਣ।
ਦਲਵੀਰ ਦੀ ਸਾਈ ਹੋ ਗਈ।
ਅਸੀਂ ਆ ਜਾਣਾ
ਹਾਂ, ਪਰਸੋਂ ਚੌਥੇ ਨੂੰ ਆਉਣੇ ਤੇ ਮੈਨੂੰ ਲੱਗਦਾ ਦੱਬਣੇ ਨਾ।
ਸੋਮਵਾਰ ਨੂੰ ਜਾਂ ਮੰਗਲਵਾਰ ਨੂੰ ਆਉਂਗੇ।
ਮੰਗਲਵਾਰ ਨੂੰ, ਮੰਗਲਵਾਰ ਨੂੰ ਇਹਦੇ ਪਾਣੀ ਦੇਖੋ ਵੀ ਦੱਬਣ
ਪੈਪ ਕਹਿੰਦਾ ਦੇਖਣੇ, ਕਹਿੰਦਾ ਛੋਟੇ ਪਾਉਣੇ, ਕਹਿੰਦਾ ਪੈਪ ਮੈਂ
ਕੈਂਚੀ
ਪੰਜ ਇੰਚ ਹੀ ਕਹਿੰਦਾ।
ਡਾਇਰੈਕਟਰ ਜਾਣਾ ਪਾਣੀ ਤਾਂ
ਡਾਇਰੈਕਟ ਜਾਣਾ ਪੰਜ ਆਪਣੇ ਵੀ ਤਾਂ।
ਡਾਇਰੈਕਟ ਜਾਣਾ ਇਹਨਾਂ ਦਾ
ਅੱਛਾ ਛੇ ਆ, ਪਰ ਇਹ ਉਹਨੇ ਪੰਜ ਪਾਉਣੇ ਆ।
ਦੇਖਦੇ ਆ।
ਯਾਰ ਵੀਰੇ, ਪਾਣੀ ਡਾਇਰੈਕਟ ਜਿੰਨਾ ਮਰਜ਼ੀ ਪੈਪ ਲੰਘੇ ਨਾ, ਫਿਰ ਲੋਡ ਵੀ ਲੈਣਾ
ਕਹਿੰਦਾ ਪਿਆ, ਕਹਿੰਦਾ ਪਹਿਲਾਂ ਤੁਹਾਡੇ ਦੇਖਣਾ ਹੀ ਪ੍ਰੈਸ਼ਰ ਕਿੰਨਾ ਕੁ।
ਹੈ।
ਨਹੀਂ, ਸਿੱਧਾ ਡਾਇਰੈਕਟ ਪਾਣੀ ਜਾ।
ਪਹਿਲਾਂ ਕਹਿੰਦੇ ਚੈੱਕ ਕਰ ਲਈਏ ਪ੍ਰੈਸ਼ਰ ਕਿੰਨਾ, ਕਿਆ ਹਿਸਾਬ ਕਿਤਾਬ ਆ।
ਪ੍ਰੈਸ਼ਰ ਨੂੰ ਕਿਹਾ, ਮੋਟਰ ਨੂੰ ਕੋਈ ਫਰਕ ਨਹੀਂ ਹੈਗਾ ਯਾਰ,
ਹਾਂ,
ਉਹ ਬਾਬੇ ਓਏ,
ਜਿੱਥੇ ਮਰਜ਼ੀ ਦਾ। ਪਹਿਲਾਂ ਨੂੰ ਦਸ ਕਿੱਲਿਆਂ ਪਰੇ ਗਈ ਵੀ ਹੈ,
ਧੱਕ ਕੇ ਭਜਾਉਣਾ ਮੋਟਰ ਦਾ
ਇੱਧਰ ਨੂੰ ਧਰਾਈ ਆ,
ਧੱਕ ਕੇ ਵਜਾਉਣਾ ਮੋਟਰ
ਪਾਣੀ, ਜਿੱਦਾਂ ਮਰਜ਼ੀ
ਇੱਧਰ ਨੂੰ ਧਰਾਈ ਆ, ਆ ਚੜਾਈ ਨੂੰ ਪਾਣੀ ਗਿਆ ਹੋਇਆ ਪੈਪਾਂ
ਨੇ ਤਾਂ, ਕੋਈ ਫਰਕ ਨਹੀਂ ਹੈਗਾ। ਉਹ ਜਾ ਅਸੀਂ ਮੇਰੀ ਗੱਲ ਸੁਣ ਲੈ, ਆਹ ਮੋਟਰ ਦੇ ਪੈਪ ਦੱਬੇ ਅਸੀਂ ਜਦ ਜਦ ਵੀ ਇਹ ਪੰਜੇ ਲੋਡ ਦੰਦੀ ਸੀ, ਜਾਂ ਪੈਪ ਪਹਿਲਾਂ ਦੱਬੇ ਆ ਜਦ ਵੀ ਪੰਜੇ
ਹਾਂ, ਇੱਧਰ ਨੂੰ ਚੜਾਈ ਪੈਂਦੀ ਆ, ਆ ਨਮਾਨ ਚੱਲ ਜਾਂਦਾ ਸਾਰਾ ਹੀ ਐਨੂੰ।
ਅਨੁਮਾਨ ਇੱਧਰ, ਹਾਂ ਇੱਧਰ ਨੂੰ, ਇੱਧਰੋਂ ਵੀ ਨਿਮਾਣੇ ਆ
ਦੀ ਹੈ, ਪੰਜੇ ਲੋਡ ਇਹਨਾਂ ਦਾ।
ਦੇਖ ਲੈ ਇੱਧਰ ਨੂੰ ਕੋਈ ਪੈਪ ਸਾਡਾ ਲੀਕ ਨਹੀਂ ਹੋਇਆ ਹੈਗਾ।
ਇੱਥੇ ਨੂੰ ਪਿੰਡ ਦੀ ਜ਼ਿਆਦਾ ਤਾਂ ਵੀ ਪੰਜ ਲੋਡ ਹੈ, ਦਸ ਕਿੱਲੇ ਨੂੰ ਛੱਡਾ ਤਾਂ ਵੀ ਪੰਜੇ ਲੋਡ ਹੈ, ਲੋਡ ਲੂਡ ਦਾ ਨਹੀਂ ਫਰਕ ਹੈਗਾ।
ਲੀਕ ਨੂੰ ਵੀ ਇੱਕ ਵਾਰ ਟਿੱਪਰ ਲੰਘਿਆ, ਜਦ ਬੈਠ ਗਿਆ ਤਾਂ ਫੁੱਟਿਆ ਨਹੀਂ ਤਾਂ ਪੈਪ ਆ ਇੱਥੇ ਨੂੰ।
ਗੁਰੂ ਨੂੰ ਦਾ ਮਕਾਨ ਪਾਇਆ ਨਾ।
ਹਾਂ, ਨਹੀਂ ਦੇਖ ਲੈ ਕੋਈ ਕਿਤੇ ਲੀਕਿੰਗ ਨਹੀਂ ਹੈਗੀ ਰਸਤੇ 'ਚ ਕਿਤੇ ਵੀ ਪੈਪਾਂ ਦੀ ਤਾਂ।
ਕਿਤੇ ਵੀ ਨਹੀਂ ਹੈਗੀ। ਹੁਣ ਜੇ ਕੋਈ ਵਜਨ ਵੁਜਨ ਵਾਲੀ ਗੱਡੀ ਚੜਾਤੀ ਕੋਈ, ਫੇਰ ਤਾਂ ਕੁਛ ਕਹਿੰਦਾ ਟਿੱਪਰ ਲੱਗੇ ਉਰੇ ਮਿੱਟੀ ਦੇ ਭਰੇ ਵੇ, ਉਹ ਤਾਂ ਸਾਲਾ ਧਰਤੀ ਨੂੰ ਹਿਲਾ ਦਿੰਦਾ।
ਉਹ ਗੱਲ ਵਾ। ਹਾਂ ਜੀ, ਹਾਂ ਜੀ। ਮੈਂ ਤਾਂ ਹੀ ਕਹਿ ਵੀ ਪਾਣੀ ਪੈ ਗਿਆ ਪੈਪਾਂ ਮਾ, ਫਿਰ ਕੋਈ ਫਿਕਰ ਨਹੀਂ ਪਈ ਹੈ ਨਾ।
ਆਹੋ ਠੀਕ ਹੈ,
ਬਾਈ। ਪਹਿਲਾਂ ਆ ਬਾਈ ਵਧਾਈਆਂ ਹੋ ਗਈਆਂ ਤੇਰੇ ਬਾਈ
ਹਾਂ,
ਪਾਰਟੀ ਹੋ ਗਈ।
ਹਾਂ
ਬਾਕੀ ਵਧਾਈਆਂ ਹੋ ਗਿਆ ਬਾਈ।
ਪਾਰਟੀ ਨੂੰ ਬਾਈ। ਦੇਖ ਲੈ, ਤਿੰਨ ਦਿਨ ਹੋ ਗਏ ਲੱਗੇ ਵੇ ਨਾਲ ਹੀ ਤੇ
ਪੈਪ ਦੱਬੇ ਨੇ, ਪੈਪ ਦੱਬੇ ਕਿਵੇਂ ਆ
ਮਾ ਮੇਰੇ ਖੇਤ ਤੱਕ ਮੇਰੇ ਆ, ਗਾਹ ਉਹਨਾਂ ਦੇ ਆ,
ਇਹਨਾਂ ਨੇ ਬਾਈ? ਹਾਂ, ਉਹ ਦੂਜਿਆਂ ਨੇ ਵੀ ਦਵਾਈ ਤਾਂ ਇਹਨਾਂ ਨੇ ਯੂਰੇ ਤੇ ਇਹ ਆਪਣੇ ਖੇਤ ਤੱਕ ਇਹ ਲੈ ਗਿਆ, ਗਾਹਾਂ ਉਹਨਾਂ ਨੇ ਜੁਆਇੰਟ
ਗਾਹ ਉਹਨਾਂ ਨੇ ਜੋੜ ਲਏ।
ਗਾਹ ਉਹਨਾਂ ਨੇ ਜੋੜ ਲਏ, ਮੇਰੇ ਖੇਤ ਤੱਕ ਮੇਰੇ ਚਲ ਗਏ।
ਕਰ ਲਿਆ। ਰਲ ਮਿਲ ਕੇ ਚੱਲਦਾ ਹੁੰਦਾ ਕੰਮ।
ਹੂੰ ਨਾ ਠੀਕ ਹੈ, ਵਧੀਆ।
ਹੂੰ
ਚੱਲ ਉਹਨਾਂ ਦੇ ਵੀ ਪਾਣੀ ਚੱਲ ਗਿਆ, ਇਹਦੇ ਖੇਤ ਵੀ ਪਾਣੀ ਚੱਲ ਗਿਆ।
ਉਹ ਯਾਰ ਊਂ ਜੇ ਕਨੈਕਸ਼ਨ ਲੈਂਦੇ ਊਂ ਵੀ ਤਾਂ ਦੋ ਢਾਈ ਲੱਖ ਰੁਪਇਆ ਲੱਗ ਜਾਂਦਾ ਬਾਈ।
ਕਨੈਕਸ਼ਨ ਤਾਂ ਬਾਈ ਹੈ ਹੀ ਨਹੀਂ ਹੁਣ।
ਮਿਲਦਾ ਹੀ ਨਹੀਂ
ਹਾਂ, ਕਨੈਕਸ਼ਨ ਤਾਂ ਮਿਲਣਾ
ਕਨੈਕਸ਼ਨ ਮਿਲਣਾ ਹੀ
ਨਾ
ਹੀ ਨਹੀਂ।
ਨਹੀਂ।
ਮਿਲਣਾ ਹੁਣ, ਨਾ ਮਿਲਣਾ ਹੁਣ, ਭੁੱਲ ਜਾਓ, ਮੈਂ ਕਹਿੰਦਾ
ਬਾਦਲ ਦੇ ਟਾਈਮ ਕਨੈਕਸ਼ਨ ਮਿਲੇ, ਹੁਣ ਕਨੈਕਸ਼ਨ ਕਿੱਥੇ
ਹਾਂ,
ਭੁੱਲ ਜਾਓ।
ਹੁਣ ਦੇਣੇ ਹੀ ਨਹੀਂ ਇਹਨਾਂ ਨੇ ਪਾਣੀ ਕਰਕੇ।
ਉਹ ਵਧੀਆ ਖੜਦੀ ਹੈ ਮੋਟਰ, ਪਾਣੀ ਪੂਰਾ ਉਧਰ।
ਮੋਟਰ ਖੜਦੀ ਆ, ਇੱਕ ਮੀਂਹ ਪੈ ਗਿਆ ਬਰਸਾਤ ਚ, ਇਹਦਾ ਵਿਹਲੀ ਹੈ ਸਾਡੇ ਇੱਥੇ ਪਾਣੀ ਚੁਈਆਂ ਦਾ ਹੀ ਨਹੀਂ ਸੁੱਕਦਾ, ਔਰ ਇੱਥੇ ਮੈਂ ਸੇਮ ਹੋ ਜਾਂਦੀ ਹੈ, ਇਧਰੋਂ ਚੱਲਣੀ ਫਿਰ।
ਮੈਂ ਕਹਿੰਦਾ ਚੁਰਾਸੀ ਕੁ ਪੈਪ ਪੈ ਗਏ ਹੋਣੇ ਨਾ ਆਪਣੇ ਖੇਤ ਤੱਕ ਇੱਥੇ। ਬਿਆਸੀ,
ਬਿਆਸੀ ਮੈਂ ਲੋਟਾ
ਇੱਕ ਸੌ ਬਿਆਸੀ ਰੁਪਏ ਪੈ ਗਏ
ਅੱਛਾ ਬਿਆਸੀ ਪੈ ਗਏ,
ਇੱਕ ਸੌ ਬਿਆਸੀ ਹੈ।
ਵੀਰੇ।
ਇੱਕ ਸੌ ਬਿਆਸੀ।
ਆਪਾਂ ਹਾਂ ਮੈਂ ਮੈਂ ਕਰਦਾ, ਮੈਂ
ਉਹਨਾਂ ਦੇ ਕਿੰਨੇ ਪੈ ਗਏ
ਕਿਹਨਾਂ ਦੇ?
ਮਾੜਾ ਜਿਹਾ ਕੰਮ ਕਰਦਾ ਤਾ।
ਬਿੰਦਰ ਨਾਲ ਦੇ? ਐ ਨਹੀਂ ਤੁਹਾਨੂੰ ਪਤਾ।
ਐ ਨਹੀਂ ਪਤਾ।
ਅੱਛਾ ਉਹ ਚਲੋ ਫਿਰ ਮੈਂ ਉਹਦੇ ਨਾਲ ਕਰੂੰਗਾ ਹਿਸਾਬ।
ਠੀਕ ਠੀਕ ਹੈ ਜੀ, ਠੀਕ ਹੈ।
ਵਧੀਆ
ਬਣਿਆ ਵੀ ਮੈਂ ਕਹਿੰਦਾ ਆਪਾਂ ਨੇ ਮਿਣਾ ਤਾਂ ਬਾਈ ਸੋਲਾਂ ਸੌ ਫੁੱਟ ਬਣਿਆ ਤਾਂ ਇਹਦੇ ਖੇਤ ਤੱਕ ਨਾ।
ਹੁਣ ਆਏ
ਕਿੰਨੇ ਕਿੱਲੇ ਨਾ ਪੈ ਗਈ ਤੱਕ ਤੱਕ?
ਮੈਂ ਦੇਖ ਲੈ ਤੂੰ, ਮੈਂ ਕਹਿੰਦਾ ਉੱਥੇ ਉੱਨੀ ਕਿੱਲੇ ਹੋ ਗਏ ਉਹ ਸਰੇ ਵਾਲੀ ਥਾਈ,
ਉੱਨੀ ਕਿੱਲੇ ਹੋ ਗਏ ਜੀ।
ਸਿਰ ਤੱਕ
ਸਰੇ ਤੱਕ ਉੱਨੀ।
ਅਠਾਰਾਂ ਉੱਨੀ ਕਿੱਲੇ ਆ।
ਉਹਨਾਂ ਦੇ ਅੱਠ ਕੀ ਅੱਠ ਦਸ ਕਿੱਲੇ ਤੇਰੇ ਆ ਤੇ ਦਸ ਗਿਆਰਾਂ ਕਿੱਲੇ ਉਹਨਾਂ ਦੇ ਆ।
ਅਠਾਰਾਂ ਕਿੱਲੇ ਬਣ ਗਏ, ਅਠਾਰਾਂ ਕਿੱਲੇ ਬਣ ਗਏ ਜੀ।
ਨਹੀਂ, ਅੱਠ ਅੱਠ ਨੌ ਕਿੱਲੇ, ਅੱਠ ਅੱਠ ਕਿੱਲੇ ਮੇਰੇ ਆ, ਗਾਹਾਂ ਦਸ ਕਿੱਲੇ ਉਹਨਾਂ ਦੇ ਮੰਨ ਲਾ ਤੂੰ।
ਸੱਤ ਸੱਤ ਅੱਠ
ਦੇਖ ਲੈ ਕਿਆ ਚੀਜ਼ ਹੈ ਨਾ, ਕਿੱਥੇ ਪਾਣੀ ਨਿਕਲਣਾ ਉਰੇ ਤੇ ਮੋਟਰ ਚੱਲਣੀ, ਕਿੱਥੇ ਪਾਣੀ ਕੱਢਣਾ।
ਅਠਾਰਾਂ
ਡਾਇਰੈਕਟ ਪਾਣੀ
ਨਜ਼ਾਰਾ ਹੈ।
ਉੱਨੀ ਕਿੱਲਿਆਂ ਦਾ ਪਾਣੀ ਨਿਕਲਣਾ ਜਾ ਕੇ।
ਉੱਦਾਂ ਨਿਕਲਣਾ ਵੀਰੇ।
ਸਾਡੇ ਉੱਥੇ ਦੇਖ ਲੈ।
ਮੋਟਰ ਪਤਾ ਨਹੀਂ ਲੋਡ ਪੈਂਦਾ ਬਾਈ?
ਨਾ ਜੀ ਮੋਟਰ ਪਰ ਨਹੀਂ
ਨਹੀਂ ਨਹੀਂ, ਲੋੜ ਨਹੀਂ ਪੈਂਦਾ।
ਮੋਟਰ 'ਤੇ ਕੋਈ ਚੱਕਰ ਨਹੀਂ ਨਾ।
ਪੈਂਦਾ,
ਮੋਟਰ ਨੂੰ ਨਹੀਂ ਯਾਰ ਲੋਡ ਪੈਂਦਾ ਹੈਗਾ।
ਬਸ ਫਿਰ ਤਾਂ
ਉਹਦਾ ਕਿਤੇ ਧੱਕੇ ਮਾਰਨੇ ਕਿਨੂੰ ਉਹਦਾ ਖੜੋ ਪਾਣਾ।
ਉਹਨੂੰ ਲੋਡ ਨਹੀਂ ਹੈਗਾ।
ਸਮਾਸੀ ਮੋਟਰ ਆ, ਕਿਹੜੇ ਇੰਜਣ ਆ
ਹਾਂ
ਇਹ ਮੋਟਰ ਤਾਂ ਆਪਣੀ ਹੈਵੀ ਬਹੁਤ ਕਰਮ ਵਾਲੀ ਹੈ,
ਇਹ ਬਾਈ ਦੇਸੀ ਮੋਟਰ ਪਾਈ ਵੀ ਅਸੀਂ,
ਇਹ?
ਦੇਸੀ ਮੋਟਰ ਹੈ ਬਾਈ। ਦੇਖ ਲੈ ਇਹਨੂੰ ਵੀਰੇ,
ਐ ਚ
ਦੇਸੀ ਮੋਟਰ ਕਹਿੰਦੇ ਵੀ ਦੇਸੀ ਆ ਤੁਸੀਂ ਲਿਆਏ ਜਿਹੜੀ, ਅੱਜ ਥਾਈ ਨਾ ਸਾੜੀ ਐ, ਇਹ ਕੁਛ ਨਹੀਂ ਹੋਇਆ ਇਹਨੂੰ, ਦੇਖ ਲੈ ਨਾ ਕੋਈ ਕੰਮ ਕਰਾਇਆ ਇਹਦਾ, ਇਹੀ ਜੀ ਲੋਟ ਆ ਨਿਕਲੀ ਐ।
ਮੈਂ ਕਹਿੰਦਾ ਇਹਨੂੰ ਬਾਰਾਂ ਤੇਰਾਂ ਸਾਲ ਹੋ ਗਏ ਹੋਣੇ ਇਹਨੂੰ ਹਨਾ, ਜ਼ਿਆਦਾ ਹੋ ਗਏ ਹੋਣੇ ਯਾਰ।
ਅਰ ਪੰਜ ਲੋਡ ਲੰਦੀ ਐ, ਸਾਢੇ ਸੱਤ ਦੀ ਪੰਜ ਲੋਡ ਲੰਦੀ ਐ, ਦੇਖ ਲੈ ਤੂੰ।
ਸਰਾਹ ਨਾ ਕਿਤੇ ਹੋਰ ਨਾ ਕੰਮ ਹੋ ਜਾਵੇ। ਮੈਂ ਕਿਹਾ ਸਰਾਹ ਨਾ ਮੋਟਰ ਨੂੰ ਕਿਤੇ ਹੋਰ ਨਾ ਕੰਮ ਕਰਾ ਲਈ।
ਇੱਕ ਵਾਰ ਅਸੀਂ ਕਿਹਾ ਪਾਣੀ
ਨਾ ਨਾ, ਨਹੀਂ ਹੁੰਦਾ।
ਨਾ ਨਾ ਐ ਨਹੀਂ ਹੁੰਦਾ ਹੈਗਾ, ਚਾ ਹੋ ਜੂਗਾ ਹੁਣ ਇੰਨੇ ਚਿਰ ਬਾਅਦ ਹੋ ਜੂਗਾ, ਕਿਆ ਦਾ ਪੰਦਰਾਂ ਸਾਲ ਹੋ ਗਏ ਹੋਣੇ ਐ।
ਘਟ ਗਿਆ ਇਹਦਾ, ਹੈ ਵੀਰ, ਪਾਣੀ ਘਟ ਗਿਆ ਮੋਟਰ ਦਾ ਇਹਦਾ, ਦੇਸੀ ਮੋਟਰ ਆ ਇਹ। ਪਾਣੀ
ਵਾਰੂ ਹੋ ਗਿਆ ਹੋਰ।
ਹਾਂ ਵੀ ਹੋ ਜੂਗਾ, ਹੋ ਜੂਗਾ।
ਘਟਿਆ ਹੋਇਆ, ਲੋਹੇ ਦੀ ਉਹ ਥੱਲੇ ਹੁੰਦੀ ਨਹੀਂ ਆਪਾਂ ਜੁਆਇੰਟ ਕਰਦੇ ਜਿਹੜਾ, ਵਿੱਚੇ ਗਿਰੀ ਗਿਆ ਪਾਣੀ, ਬਾ ਮਾੜੀ ਜਿਹੀ ਲੱਗੀ ਵੀ ਤੇ ਕੁਦਰਤੀ ਕੱਢ ਲਈ, ਵਿੱਚੇ ਗਿਰ ਜਾਣੀ ਸੀ।
ਹਾਂ ਬਿੰਦਰ, ਹਾਂ ਆ ਜਾ, ਇੱਥੇ ਖੜਾ ਆ ਜਾ।
ਦੁਬਾਰੇ ਫੇਰ ਬੈਲਟ ਕਰਾਈ ਕਢਾ ਕੇ।
ਇਹ ਤਾਂ ਬਾਈ ਬੱਚਾ ਦਾ ਉਰੇ ਮੈਂ ਨਹਾਇਆ ਗਿਆ, ਮੇਰੇ ਗਲੇ ਪਾਤਾ ਉਹਨੇ, ਕਹਿੰਦਾ ਤੈਂ ਢਾਇਆ।
ਇੱਥੇ ਕੋਈ ਹੁੰਦੀ ਸੀ ਸਾਡੀ ਉਰੇ, ਕੋਈ ਚ ਗਿਰ ਗਿਆ ਤਾਂ ਇਹ ਨਹਾ ਕੇ ਗਏ, ਨਹਾ ਕੇ ਗਏ,
ਵੀ ਤਾਂ ਕਰਾਂਗਾ ਜੀ।
ਮੈਂ ਨਹਾ ਗਿਆ ਹਲੇ, ਘਰ ਤੱਕ ਗਿਆ ਹਲੇ, ਮੈਂ ਪਿੱਛੇ ਪਿੱਛੇ ਗਿਰ ਗਿਆ ਕੂਈ ਚ, ਮੇਰੇ ਗਲ ਪਾਤਾ, ਕਹਿੰਦਾ ਬੋਲਿਆ ਨਾ ਗਿਰਤਾ ਦੱਸ।
ਟੱਪ ਟੱਪ ਗਏ, ਵਜਨ ਖਾਸਾ ਜਦ ਕੋਈ ਤਦ ਫੋਨ ਕਰਾਇਆ ਤਾ।
ਮੋੜੇ ਨਹੀਂ ਗਿਰੇ,
ਹਲੇ ਤੱਕ ਇਹਨਾਂ ਨੇ ਹਰਜਾਨਾ ਨਹੀਂ ਭਰਿਆ ਜੱਠੇ ਦਾ।
ਆ ਬਿੰਦਰ ਵੀ ਆ ਗਿਆ, ਇਹਨੂੰ ਵੀ ਵਧਾਈਆਂ ਦੇਣੀਆਂ।
ਪਰਦਾ ਕੱਢ ਕੇ ਛੱਡਾ ਮਾਂ ਤੇਰੇ ਵਾਸਤੇ।
ਬਿੰਦਰ ਹੀ ਪਹੁੰਚ ਗਿਆ। ਬਿੰਦਰ ਨੂੰ ਭਾਈ ਵਧਾਈਆਂ।
ਸਤਿ ਸ੍ਰੀ ਅਕਾਲ ਜੀ, ਵਧਾਈਆਂ ਭਾਈ ਸਾਰਿਆਂ ਨੂੰ।
ਪਾਣੀ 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 ਵਾਲੇ ਹੋ ਗਏ,
ਆਜੋ ਭਾਈ,
ਪਾਣੀ ਵਾਲੇ ਹੋ ਗਏ, ਸਾਰੇ ਪਾਣੀ ਵਾਲੇ ਹੋ ਗਏ।
ਦੋਏ ਜਣੇ ਹੋ ਗਏ ਪਾਣੀ ਵਾਲੇ ਹੈਂ।
ਦੋਵੇਂ ਪਾਣੀ ਵਾਲੇ ਹੋ ਗਏ।
ਚਲੋ ਲਿਆਓ ਦੋ ਇਕੱਠੇ, ਹੁਣ ਪਾਰਟੀ ਕਰੋ।
ਹਾਂ
ਹਾਂ ਤਾਂ ਬਣਦੀ ਆ।
ਕਰ ਦਿੰਦੇ ਆ ਬਾਈ, ਕੋਈ ਚੱਕਰ ਨਹੀਂ, ਕਰ ਦਿੰਦੇ ਆ।
ਚਾਚੇ ਬਾਲ ਚੁੱਲਾ
ਬਾਹ ਜਿੱਲਾ
ਬਾਕੀ ਤੇਰਾ ਬਾਈ ਗੇੜਾ ਰਹਿ ਗਿਆ ਤੂੜੀ ਦਾ ਇੱਕ।
ਉਹ ਖੁਰਚਣਾ ਤਾਂ ਬਾਈ ਉਰੀ ਪਿਆ ਤਾਂ ਥੱਲੇ ਪੈਪਾਂ ਦੇ, ਉਹ ਖੁਰ ਪੈਪ ਦੇ ਥੱਲੇ ਪਿਆ ਤਾਂ ਅਸੀਂ ਉਹ ਸਵੇਰੇ ਉੱਥੇ ਪੈਪ ਜਿਹੜਾ ਕੱਸੇ ਕੇ ਤਾਰਨ ਲੱਗਿਆ
ਉਹ ਚਣਾ ਸਾਨੂੰ ਲੱਜਿਆ ਨਹੀਂ ਜੀ। ਖੁਰਪੇ ਨਾਲੇ ਕੱਢ ਲਏ ਜੀ, ਫਿਰ ਖੁਰਪੇ ਨਾਲੇ ਸਰ ਗਿਆ ਤਾ ਜੀ।
ਅਸੀਂ ਲੱਭੀ ਗਏ ਵੀ ਕਿੱਥੇ ਲੰਘ।
ਥੱਲੇ ਆ ਗਿਆ ਉਹਦੇ, ਉਹ ਪੈਪ ਖਿਸਕ ਗਿਆ ਨਾ ਉੱਪਰ ਆ ਗਿਆ ਉਹਦੇ।
ਹੁਣ ਕਿਆ ਕਰਨਾ? ਉਹ ਬੀਜਣੀ ਮੱਕੀ ਹੁਣ? ਉਹ ਬਾਈ ਜੀ
ਮੱਕਾ ਹੁਣ ਕਿੱਥੇ ਬੀਜਣਾ ਯਾਰ, ਉਹ ਸਮਾਨ ਕੱਢ, ਤੂੜੀ ਪਾਉਣੀ ਹੈ ਪਹਿਲਾਂ।
ਆ ਲੈ ਜੀ, ਇਹਨੂੰ ਮਾਰੀ ਮਾਰੀ।
ਦੋ ਜਗ੍ਹਾ, ਦੋ ਜਗ੍ਹਾ ਇਹ।
ਦੁੱਬ ਦੇਣ ਲੱਗਿਆ ਬਾਈ। ਹੈ
ਚਾਚੇ ਨੂੰ ਦੇ, ਸਾਡਾ ਚਾਚਾ ਮੇਨ ਆ।
ਚਾਚੇ ਨੂੰ ਫੜਾ ਦੋ, ਮੈਨੂੰ ਕਹੇ ਬਟੂਆ ਕਰੋ ਖਾਲੀ ਆਪਣਾ, ਕਰੋ ਬਟੂਆ ਬਟੂਆ ਖਾਲੀ ਆਪਣਾ।
ਚਾਚੇ ਨੂੰ ਦੇ ਬਸ।
ਕਰੋ ਦੋ ਜਣੇ ਖਾਲੀ ਕਿਤੋਂ ਫੜਾ ਮੈਨੂੰ
ਆਵੇ ਹੁਣ ਸਿਆਣੇ ਵਾ, ਚਾਚਾ ਹੀ ਸਾਡਾ ਤਾਂ।
ਆ ਫਿਰ ਪੈਸੇ ਤਾਂ ਕੱਢੋ, ਪੈਸੇ ਲਿਆਇਆ ਨਹੀਂ ਚਾਚਾ ਦੋ।
ਆ ਜਾ ਚਾਚਾ ਤੂੰ।
ਹਾਂ ਦੋ
ਜਿਵੇਂ ਚਾਚੇ ਨੂੰ ਦੁੱਬ ਫੜਾਈ ਆ, ਉਹਕੜੇ ਚਾਚੇ ਨੂੰ ਪੈਸੇ ਫੜਾ ਦੋਗੇ, ਗਾਹਾਂ ਦੇ ਦੇਵੇ।
ਦੋ ਦੋ ਪਾਰਟੀ ਕਰ ਦੋ ਇਹਨਾਂ ਦੀ, ਆਏ ਨਾ ਨਾ ਕਰੋ।
ਕਰ ਦਿੰਦੇ, ਕਰ ਦਿੰਦੇ ਆ।
ਆਹੋ ਕਰੋ ਕਰੋ,
ਚਾਹੀਦੀ ਹੈ ਬਾਈ।
ਚਾਹੀਦੀ ਆ ਬਾਈਆਂ ਨੇ ਬਾਈ ਹਿੰਮਤ ਬਹੁਤ ਕਰੀ ਆ,
ਲੈ ਫੜ
ਚੌਥੇ ਦਿਨ ਕੰਮ ਕਰਤਾ।
ਤੂੰ ਇਧਰ ਦੁੱਬ ਦੇ ਦੇ ਹੁਣ।
ਡੁੱਬ ਮੈਂ ਇਹਨੂੰ ਦੇਤੀ ਹੁਣ,
ਇਹ ਲਾ ਉਰੇ ਕਾ ਕੱਚ ਲਾਈ ਦੇ।
ਟੁੱਟੇ ਵੀ ਨਹੀਂ ਹੋਣੀ।
ਲੈ ਭਾਈ
ਹੋਰ ਕੱਢ ਨਾਲੇ ਇੰਨੇ ਕਿ ਦਊਂਗੇ ਤੁਸੀਂ ਦੋ ਜਣੇ ਪੰਜ ਸੌ ਦਾ ਤਾਂ ਹੋਈ ਨਾ ਇਹਨੂੰ, ਅੜੀ ਆਵੇ ਤਾਂ ਸਹੀ ਬੋਤਲ ਹੈ ਹੈ ਕਿ
ਠੀਕ ਹੈ, ਹੋਰ ਕਿਆ।
ਮੈਂ ਤਾਂ ਬੋਤਲ ਵੀ ਪਿਲਾ ਦੂੰ।
ਨਹੀਂ?
ਲੈ ਹੁਣ
ਵਾਹ
ਲੈ
ਅਲਾ ਤੂੰ ਹੀ ਦੇ ਦੇ।
ਲੈ ਬਾਈ ਫੜੋ।
ਲੈ
ਬਾਈ ਵੀ ਖੁਸ਼, ਅਸੀਂ ਵੀ ਖੁਸ਼।
ਹਾਂ ਨਾ ਠੀਕ ਹੈ।
ਇਹ ਕਰ
ਲੈ ਦੁੱਬ ਗਾਂ ਪੁੱਜ ਗਈ ਹੁਣ।
ਉਹ ਇਹਦਾ ਥਣੀ ਦੋ ਘੰਟੇ ਮੈਂ ਦੋ ਘੰਟੇ ਮੈਂ ਖਾ ਜਾਣਾ, ਇੰਨੇ ਦਾ ਤੇਲ ਖਾ ਜਾਂਦਾ ਟਰੈਕਟਰ ਜਨਰੇਟਰ।
ਇਹ ਕਰਮਾਂ ਵਾਲੀ ਆ ਇਹ। ਹਾਂ, ਦੋ ਘੰਟੇ ਕਿੱਥੇ, ਘੰਟਾ ਲੱਗਦਾ ਏ।
ਆ ਰਾੜਿਆਂ ਦਾ ਖਾਦਾ ਵੀ ਬਹੁਤ ਥੋੜਾ।
ਨਾ ਨਾ ਵਧੀਆ ਯਾਰ, ਉਹ ਤਾਂ ਪੂਰੇ ਹੋਏ ਨੇ ਦੋ ਸਾਲ ਚ,
ਹਾਂ
ਰਲ ਮਿਲ ਕੇ ਹੀ ਹੋਈ ਕਰਦੇ ਕੰਮ ਆਏ ਚੱਲ ਜਾਂਦਾ।
ਦੋ ਸਾਲ ਚ ਪੂਰੇ ਹੋਏ ਨੇ।
ਹਾਂ
ਬਿੰਦਰ ਮੇਰੇ ਕਿੰਨੇ ਲੱਗ ਗਏ ਪੈਸੇ?
ਕਿਆ ਪੈਸੇ ਕਰਦਾ ਸਾਹਿਬ?
ਹਾਂ
ਹਾਂ ਹਾਂ, ਦੱਸਦਾ
ਬੈਠੂ ਵਾਲੇ ਕੰਪਿਊਟਰ ਗੂਗਲ ਸ਼ੀਟ ਤੇ ਬੈਠੂਗਾ ਇਹ, ਫੇਰ ਕੱਢੂਗਾ।
ਨਾ ਡੇਢ ਤੇ ਤਾਂ ਥੱਲੇ ਹੀ ਆ ਸੂਈ, ਉੱਪਰ ਤਾਂ ਨਹੀਂ ਜਾਂਦੀ।
ਤੇਰੇ। ਹਾਂ, ਥੱਲੇ ਹੀ ਆ।
ਡੇਢ ਕੁ ਲੱਖ ਆ ਨਾ
ਹੂੰ।
ਚੱਲ ਕਿਤੇ ਨਹੀਂ ਹੋਣਾ। ਮੇਰੀ ਗੱਲ ਸੁਣ ਲੈ, ਜੇ ਮੋ ਕੋਠਾ ਪਾਉਣਾ ਪੈ ਜਾਵੇ, ਮੋਟਰ ਪਾਉਣੀ ਲਵਾਉਣੀ ਪੈ ਜਾਵੇ, ਕਿੱਥੇ ਕਿਤੇ ਸਾਲੀ ਲੱਗਦੀ ਹੈ।
ਮੈਂ ਕਹਿੰਦਾ ਤੁਹਾਡਾ ਯਾਰ ਫਿਰ ਜੇ ਡੇਢ ਲੱਖ ਤੇ ਥੱਲੇ ਆ, ਫਿਰ ਤਿੰਨ ਲੱਖ ਰੁਪਏ ਖਰਚਾ ਆ ਲਿਆ ਦੋਹਾਂ ਦਾ।
ਹਾਂ, ਤਿੰਨ ਲੱਖ ਤਾਂ ਆਰਾਮ ਕੇ ਲਾ ਲਿਆ।
ਡੇਢ ਕੁ ਲੱਖ ਰੁਪਇਆ ਤੇਰਾ ਲੱਗ ਗਿਆ ਉੱਤੇ ਗਾਹਾਂ।
ਇਹਦਾ। ਨਹੀਂ ਇਹਦਾ ਤਾਂ ਜ਼ਿਆਦਾ ਲੱਗੇ ਹੋਣੇ ਆ,
ਹਾਂ, ਥੋੜਾ ਹੀ ਫਰਕ ਹੈ,
ਇਹਦੇ ਕੀਲੇ ਵੀ ਜ਼ਿਆਦਾ ਬਣਦੇ ਆ।
ਇਹਦੇ ਜ਼ਿਆਦਾ ਨਹੀਂ, ਪਰ ਥੋੜਾ ਬਹੁਤਾ ਹੀ ਫਰਕ ਪੈਣਾ ਮੈਨੂੰ ਲੱਗਦੀ।
ਥੋੜੀ ਫਰਕ ਪਿਆ। ਸਾਡੇ ਉਹ ਸਬਜ਼ੀ ਦੇ ਦੱਸੀ ਕਰਕੇ ਉਹ ਫਰਕ ਪੈ ਗਿਆ ਨਾ।
ਫਿਰ ਇਹਦਾ ਮਤਲਬ ਡੇਢ ਕੁ ਲੱਖ ਮੇਰਾ, ਡੇਢ ਕੁ ਤੇਰਾ ਲੱਗਿਆ ਹੈ,
ਹਾਂ, ਡੇਢ ਡੇਢ ਤਿੰਨ ਕੁ ਲੱਖ ਰੁਪਏ ਦੇ ਲੱਗਿਆ।
ਤਿੰਨ ਕੁ ਲੱਖ ਰੁਪਏ ਦੇ ਏੜ ਗੇੜ ਲੱਗਿਆ ਮੇਰਾ, ਉਹੀ ਪੰਜ ਚਾਰ ਹਜ਼ਾਰ ਘੱਟ ਲੱਗ ਜੂ।
ਨਹੀਂ, ਤਿੰਨ ਲੱਖ ਚ ਇੱਕ ਕਨੈਕਸ਼ਨ ਲੱਗਣਾ ਤਾਂ।
ਹਾਂ ਹਾਂ, ਬਸ
ਲਓ ਫੇਰ ਨਹੀਂ ਲੱਗਣਾ।
ਨਾ ਨਾ, ਉਹ ਗੱਲ ਕਰਦਾ ਮੈਂ ਹੁਣ
ਹੁਣ ਤਾਂ ਬੰਦ ਕਰਤੇ, ਬੰਦ
ਉਹ
ਤੁਹਾਡੇ ਦੋ
ਕਰਤੇ ਜਾ।
ਜਗ੍ਹਾ ਵੀ ਦੋ ਬੱਚ ਲੱਗੇ ਵੀ ਦੇਖ,
ਹੂੰ, ਪਾਣੀ ਵੀ ਦੋ ਪਾਸੇ
ਪਾਣੀ ਵੀ ਦੇ ਲੈ ਕਿੱਥੇ ਪਹੁੰਚਾਤਾ।
ਕਿੱਲੇ ਵੀ ਸਾਰੇ ਪੂਰ ਤੇ, ਜ਼ਮੀਨ ਵੀ ਸਾਰੀ ਪੂਰਤੀ।
ਹੋਰ ਉੱਨੀ ਕਿੱਲੇ ਹੋ ਗਏ।
ਆਇਆ ਕਰੋ ਜੀ ਦੁਕਾਨ।
ਹੁਣ ਆਪਣੀ ਜ਼ਮੀਨ
ਹਾਂ।
ਆਇਆ ਕਰੀ ਮਾੜਾ।
ਰਹੀ ਤਾਂ ਨਹੀਂ ਹੈਗੀ, ਪਾਣੀ ਲੱਗ ਗਿਆ ਸਾਰੀ ਨੂੰ।
ਲੈ ਕਰ ਲਾ ਸਾਫ ਭਾਈ ਜਾ ਕੇ ਜਾ।
ਜਾਂ ਕਰ ਲੈ ਕਰ ਲੈ ਆਪਣਾ।
ਹੁਣ ਤੁਸੀਂ ਕੀ ਕਰਨਾ?
ਚੱਲ ਕੱਢੀ ਆਪਾਂ ਵੀ ਸਮਾਨ ਹੁਣ।
ਹੁਣ ਤੁਸੀਂ
ਇਹ ਸਾਂਭ ਕੇ ਰੱਖਣੀ ਆ ਦੁੱਬੇ ਇਹ, ਮੈਂ ਵੀ ਦਬਾਉਣੀ ਪੈਪ ਲੈ।
ਨਾ ਕੱਢੋ, ਕਿਆ ਕਰਨਾ ਤੁਸੀਂ ਹੁਣ?
ਉਹ ਤੂੜੀ ਵਾਲੀ ਕੱਢ ਕੇ ਮੱਕੀ ਬੀਜਣੀ ਆ।
ਆਹ ਤਵੀਆਂ ਕੱਢਣੀਆਂ ਯਾਰ ਬਾਹਰ, ਭਾਈਆਂ ਥੱਲੇ ਹੀ ਦੇਖ ਕੇ ਹੈ।
ਲੈ ਤਵੀਆਂ ਨਹੀਂ ਨਿਕਲ ਜੂਗੀਆਂ, ਤਵੀਆਂ ਨਿਕਲ ਜੂਗੀਆਂ।
ਬਾਪੂ ਇਹਨਾਂ ਨੂੰ ਘਰੇ ਖੜਾਈ
ਤਵੀਆਂ ਘਰਾਂ ਚੱਲ ਜਾਊਂਗੀਆਂ ਇਹ।
ਬਗਲ 'ਚ ਬਾੜੇ ਆਉਂਦੇ
ਉਹ ਹੁਣ ਬਾਉਣੇ ਨਹੀਂ ਹੈਗੇ, ਤੂਰੇ ਖੋਲ ਇਹਨਾਂ ਨੂੰ। ਉਹ ਪਿੱਛੇ ਨੂੰ ਇੱਕ ਟਾਈਲਾਂ ਵਾੜਦੀਆਂ ਤੂੜੀ ਵੀ ਤੇ
ਫਿਰ ਉਹਦੇ ਤੂੰ ਖੋਲਣੀ ਆ, ਫਿਰ ਉੱਥੇ ਖੋਲਦੇ
ਕੱਢੂ ਕਿੱਦਾਂ ਚ ਇਹ ਬੌਕ ਸੁੱਤੀਆਂ ਪਿਆ ਸੀ ਵੀ ਬੌਕ ਸੁੱਤੀਆਂ ਦਾ
ਹੈ। ਕਸੂਤੀਆਂ ਤਾਂ ਨਹੀਂ ਹੈਗੀਆਂ, ਉਹ ਟਾਇਰ ਮੂਹਰੇ ਆਈ ਆ ਥੋੜੀ ਜੀ, ਇੰਨੀ ਨਹੀਂ ਆਈ।
ਸਫਾਈ ਕਰਨੀ ਪੈਣੀ ਸਾਰੀ ਤੁਹਾਨੂੰ ਪਤਾ। ਇੱਧਰ ਟਰੈਕਟਰ ਇੱਧਰ ਹੀ ਪੈਣਾ ਹਨਾ,
ਹਾਂ ਪੈ ਜਾਣੀਆਂ।
ਜ਼ਿਆਦਾ ਫਾਇਦਾ।
ਆ ਪੈਪਾਂ ਹੀ ਚੱਕ ਦੇ।
ਪੱਕਾ।
ਟਰੈਲੀ ਲਾਉਣੇ ਤੇ ਔਖਾ ਲੱਗਣਾ ਹੈ, ਟਰੈਲੀ ਲਾਉਣੇ ਨੂੰ। ਉਹ ਬਰਾ ਖੋਲ ਅਸਲੀ ਦਾ। ਮਿਲੋ ਜੀ ਬਾਈ ਨੂੰ, ਮਿਲੋ ਜੀ ਰਾਜੇ ਨੂੰ।
ਠੀਕ ਆ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ।
ਹਮੇ ਤੁਹਾਨੂੰ ਨਹੀਂ ਕਿਹਾ ਮਿਲੋ, ਦੇਖ ਲਾ।
ਮੈਂ ਹੁਣ ਸਾਈਡ ਪਰ ਖੜਦਾ, ਕੈਮਰਾ ਇੱਧਰ, ਮੈਂ ਉੱਧਰ ਬੋਲਿਆ ਇੱਧਰ, ਇੰਨੇ ਨੂੰ ਤੇਰਾ ਕੈਮਰਾ ਘੁਮਾਤਾ।
ਯਾਰ ਕਹਿਣ ਦਾ ਕਹਿਣਾ ਤਾਂ ਉਹਨੂੰ ਪੈਂਦਾ ਹੈ ਵੀ, ਕਹਿਣਾ ਤਾਂ ਉਹਨੂੰ ਪੈਂਦਾ ਜਿਹੜਾ ਨਵਾਂ ਬੰਦਾ ਆਇਆ ਹੋਵੇ। ਜਾਂ ਹੁਣ ਸਾਨੂੰ ਪਤਾ ਹੀ ਹੈ ਰੋਜ਼ ਉਹਦੇ ਕਿੰਨੀ ਕਰਿਆ, ਉਹਨੂੰ ਸਤਿ ਸ੍ਰੀ ਅਕਾਲ ਬੁਲਾਤੀ ਜਦੇ।
ਹਾਂ ਹੂੰ
ਇਹ ਤਾਂ ਕਹਿਣ ਦੀ ਆਪ ਮਿਲ ਹੈ।
ਇਹ ਦੋਵੇਂ ਨਵੇਂ ਆਏ ਅੱਜ, ਇਹ ਦੋਵੇਂ ਨਵੇਂ ਆਏ ਆ, ਤਾਂ ਇਹਨਾਂ ਨੂੰ ਕਹਿਣਾ ਪਿਆ।
ਲਾ ਲਾ ਅੱਜ ਦੀ ਵੀਡੀਓ ਬਣਾਵੇਂ ਆਇਆ,
ਹਾਂ
ਹਾਂ,
ਠੀਕ ਨਹੀਂ ਗੱਲ?
ਮੈਂ ਵੀ ਤਾਂ ਅੱਜ ਦੀ ਵੀਡੀਓ ਨਵਾਂ ਹੀ ਆਇਆ, ਮੈਂ ਕਿਹੜਾ ਪੁਰਾਣਾ ਹੈ।
ਹੁਣ ਸਵੇਰ ਦਾ ਆਇਆ ਮੈਂ, ਸਾਥੀ ਕਾ ਬੁਲਾਉਂਦੇ ਨਹੀਂ, ਮੈਂ ਸਵੇਰ ਦੀ ਬਣੀ ਦੀ ਹੈ ਮੇਰੀ।
ਠੀਕ ਹੈ।
ਜਿਹੜਾ ਹੁਣ ਨਵਾਂ ਬੰਦਾ ਆਇਆ ਵੀਡੀਓ ਚ ਅੱਜ ਦੀ ਕੱਲ ਦੀ ਜੀ, ਹੁਣ ਚਲੇ ਪੈਣੀ ਸਵੇਰ ਨੂੰ, ਉਹਨੂੰ ਤਾਂ ਬੁਲਾਉਣੀ ਪੈਣੀ ਹੈ।
ਬੁਲਾਉਣੀ ਪੈਣੀ ਹੈ ਜੀ।
ਹੋ
ਠੀਕ ਹੈ ਜੀ, All right.
ਮੱਛਰ ਬਹੁਤ ਆ ਜੀ ਭਾਈ।
ਹੋਰ
ਹੋ ਗਿਆ ਮੈਂ ਆਲਰਾਈਟ।
ਮਾਮਾ ਵਿਹਲਾ ਹੋ ਗਿਆ ਹੁਣ।
ਹੋਰ ਫਿਰ ਪਾਈਪਾਂ ਦਾ ਨਿਬੜ ਗਿਆ ਤੇਰਾ?
ਨਾ ਵਿਹਲਾ ਮੈਂ ਤਾਂ ਕਿਹਾ ਤਾਂ ਤੂੰ ਕਿਤੇ ਗੱਡੇ ਨੂੰ ਜੋੜਿਆ ਵਾ ਕਾਤੇ
ਲੈ ਇਹ ਤਾਂ ਪਤਾ ਜੁੜਾ ਪਈ ਹੈ,
ਇਹ ਤਾਂ ਕੰਮ ਬਹੁਤ ਹੈ।
ਲੈ ਤਾਂ ਹੁਣ ਵਿਹਲਾ ਰਿਸ਼ਤੇਦਾਰੀ ਵਿੱਚ ਗਿਆ,
ਹੁਣ ਵਿਹਲਾ ਹੋਇਆ ਜਾਂ
ਹਾਂ, ਆਇਆ ਕਿੱਥੇ ਹੋ ਗਿਆ ਟਰੈਕਟਰ ਦਾ ਖੜਾ
ਰਿਸ਼ਤੇਦਾਰੀ ਵਿੱਚ ਹੁਣ ਆਇਆ।
ਉਹ ਟਰੈਕਟਰ ਉਹ ਖੇਤ ਮਾ ਖੜਾ ਸਾਹਮਣੇ, ਅਜਾ ਵੀ ਨਹੀਂ ਹੋਇਆ।
ਆ, ਫੇਰ ਹੋ ਜਾਣਾ।
ਅਜਾ ਰਾਤ ਨੂੰ ਨੌ ਵਜੇ ਵਿਹਲਾ ਹੋਣਾ ਮੈਂ।
ਨਾ ਰਾਤ ਨੂੰ ਵੀ ਨਹੀਂ ਹੋਣਾ ਤੇ ਤਾਂ
ਹਾਂ,
ਹੋਣਾ ਹੀ ਨਹੀਂ, ਹੋਣਾ ਹੀ ਨਹੀਂ। ਨੌ ਵਜੇ ਦੇ ਉਹਨਾਂ ਦੇਖਦੀ ਤੂੰ ਉੱਠਦੇ ਤੇ ਨਹੀਂ ਜਾ ਸਕਦੇ।
ਇਹਦਾ ਰੱਬ ਨੇ। ਹਾਂ,
ਉਹ ਟਰੈਕਟਰ ਖੜਾ ਆ ਜਾਂ ਖੇਤ ਮਾ, ਕਾਲੇ ਦਾ ਫੋਨ ਆ ਗਿਆ, ਕਹਿੰਦਾ ਕਣਕ ਵਢਾਉਣੀ, ਕਹਿੰਦਾ ਟਰੈਕਟਰ ਲੈ ਕੇ ਆ ਜਾ। ਮੈਂ ਕਿਹਾ ਇਹਨੂੰ ਕਿੱਥੇ ਰੂਟਾ ਫੇਰ ਖੋਲੂਗਾ, ਫੋੜ ਲੈ ਗਿਆ ਹੁਣ ਟਰੈਕਟਰ ਉਹ ਖੜਾ ਗਿਆ।
ਨਹੀਂ ਠੀਕ ਹੈ,
ਮੈਂ ਕਿਤੇ ਕਾਲੇ ਵਾਲੀ
ਮੈਂ ਨਾ ਕਾਲੇ ਆ ਗਿਆ, ਮੇਰੇ ਟਰੈਕਟਰ ਦੋ ਹੀ ਨਹੀਂ ਉਰੇ, ਇੱਕ ਮਸ਼ੀਨ ਹੈ।
ਉਹ ਤੂੜੀ ਦਾ ਕਿਹੜਾ ਨਹੀਂ ਲੈਣ ਗਏ ਵੇ? ਤੂੜੀ
ਨਾ।
ਹਾਂ ਕਿਹੜੀ
ਉਹ ਧੋਤੀ
ਧੋਤੀ ਸਾਰੀ ਉਹ
ਹਾਂ,
ਧੋ ਕਿੱਥੇ, ਇੱਕ ਕਿਹੜਾ ਰਹਿ ਗਿਆ ਯਾਰ, ਭਈਏ ਲਾਂਗੇ ਸਾਲੇ ਸਾਈਸੇ ਵਜੇ ਦੇ
ਬਈਏ ਨਹੀਂ ਸੱਚ ਹੈਗੇ
ਕਿਹਦੇ
ਉਹਦੇ ਜੱਗੇ ਨਾਲੇ, ਨਹੀਂ ਤਾਂ ਬਈ ਘਟੋ ਹੋ ਗਈ ਸੀ।
ਜੱਗੇ ਦੇ ਫਰੈਸ਼ਰ ਭਰਾ ਬਈਏ।
ਕਦ ਕ ਗਏ
ਜਦੇ ਦੁਪਹਿਰੇ ਨੂੰ ਤਿੰਨ ਵਜੇ, ਤਿੰਨੇ ਵਜੇ, ਤਿੰਨ ਦਾ ਟਾਈਮ ਤਾਂ ਪੌਣੇ ਤਿੰਨ ਵਜੇ
ਉਹ ਹਾਂ ਤਿੰਨ ਵਜੇ ਗਏ ਆ। ਤਿੰਨ ਕਿੱਲੇ ਤੋਂ ਉਹਦੇ ਉੱਥੇ ਨਦੀ ਵਿੱਚ ਜਿੱਦਾਂ ਦੀ ਟੁੱਟਣ ਲੱਗੀ ਸੀ ਨਾ, ਉੱਥੇ ਨੂੰ ਨਦੀ ਦੇ ਵਿੱਚ
ਬਹੁ ਤਿੰਨੇ ਨਿਕਲਣੇ ਤੇ
ਜੱਗੇ ਦੇ
ਤਿੰਨੇ ਨਿਕਲਣੇ ਹੈ ਤਾਂ ਬੋਦੀ ਦੀ ਦੁਕਾਨ ਨਿਕਲ ਗਈ ਹੁਣ ਯਾਰ ਉਹ ਤੋਂ ਗੱਬੇ ਇਹਦੇ ਇੱਥੇ ਕੱਟਣੀ ਹਰਜੀਤ ਦੀ ਭੈਣੀ।
ਕਿਆ ਪਤਾ ਹੋਰ ਦੀ ਵੀ ਹੋਵੇ।
ਨਾ ਕਿੱਥੇ ਰਹਿ ਗਈ? ਰੋਈ ਰਹਿ ਗਈ ਉਹਨੂੰ ਰੌਤਾ ਢੋ ਦੇਣੀ ਉਹਨਾਂ ਨੇ ਸਵਾਰੀ।
ਉਹ ਉੱਥੇ ਇੱਕ ਗੇੜਾ ਰਹਿ ਗਿਆ ਬਸ, ਢੋ ਹੋ ਗਈ, ਬਾਕੀ ਮਸ਼ੀਨ ਵਾਲੀ ਰਹਿ ਗਈ ਬਸ ਸਾਰੀ। ਉਹ
ਮਸ਼ੀਨ ਵਾਲੀ ਤਾਂ ਚੱਲ ਟਰਾਲੀ ਆਉਣੀ ਹੈ।
ਮਸ਼ੀਨ ਵਾਲਾ ਤਾਂ ਇੱਕ ਦਿਨ ਦਾ ਕੰਮ ਆ ਤੇਰਾ।
ਕੱਲ੍ਹ ਨੂੰ ਐਂ ਕਰੂੰਗਾ, ਉਰੇ ਉਹ ਕੱਢੂੰਗਾ, ਟੀਨਾ ਟੂਨਾ ਲਾ ਦੇਣੀਆਂ ਕੱਲ੍ਹ ਨੂੰ, ਤਾਂ ਹੀ ਮੈਂ ਹੁਣ ਤਵੀਆਂ ਤੁਵੀਆਂ ਸਭ ਕੁਝ ਬਾਹਰ ਕੱਢਤਾ ਇੱਥੇ ਦੇ, ਤੇ ਇੱਥੇ ਦੇ ਉਹ ਜਗ੍ਹਾ ਬਣਾ ਦੇਣੀ ਇੱਥੇ
ਹਾਂ, ਤਿਆਰੀ ਕਰ ਲੈ।
ਅੱਛਾ ਮੱਛਰ ਬਹੁਤ ਆ, ਮੱਛਰ ਮਾਰ ਪਹਿਲਾਂ ਤਾਂ ਬਾਈ ਆ,
ਬਸ। ਮੱਛਰ ਨੂੰ ਕਿਆ ਕਰੀਏ, ਅੱਗੇ ਤਾਂ
ਮੱਛਰ ਕਿੱਥੇ ਮਾਰਨਾ?
ਬਹੁਤ ਤੰਗ ਕਰਦਾ ਮੱਛਰ,
ਸਪਰੇਅ ਕਰਨ ਵਾਲੇ ਆ ਜਾਂਦੇ, ਤੇ ਹੁਣ ਤਾਂ ਕੋਈ ਸਪਰੇਅ ਕਰਨ ਵਾਲਾ ਵੀ ਨਹੀਂ ਆਉਂਦਾ ਮੱਛਰ ਨੂੰ।
ਧੂ ਧੂਣੀ ਲਾ ਦਿੰਦੇ।
ਬਹੁਤ ਹੱਦੋਂ ਵੱਧ ਮੱਛਰ ਆ ਯਾਰ, ਬਹੁਤ ਜ਼ਿਆਦਾ ਮੱਛਰ
ਪਹਿਲਾਂ ਤਾਂ ਸਿਆਲ ਠੀਕ ਸੀ, ਧੂਣੀ ਤਾਂ ਲਾ ਲੈਂਦੇ ਤੇ।
ਬਾਈ। ਸਿਆਲ ਪਾ ਕਹੀਏ ਤੇ ਰੋਈ ਚੰਗੀ ਆ ਜਾਂ ਠੰਡ ਜੀ
ਹਾਂ, ਧੂਣੀ ਤਾਂ ਲਾ ਲੈਂਦੇ ਤੇ।
ਆ ਗਿਆ ਬਾਈ ਬੰਦਾ, ਪੁੱਛ ਲਓ ਤੈਨੂੰ
ਲੱਗਦੀ ਆ
ਮੱਛਰ ਬਹੁਤ ਤੰਗ ਹੈ।
ਸਾਫ ਸਕਦਾ, ਪੁੱਛ ਲਓ ਸਾਫ ਬੰਦੇ ਨੂੰ ਭਾਈ।
ਹੈ। ਹਾਂ ਆਇਆ ਬਾਈ ਮੁੰਡਿਆ, ਕੱਦੇ ਸੀ ਹਿਸਾਬ ਕਿਤਾਬ ਜਿਹਾ ਕਰਦੇ ਕਿੰਨਾ ਖਰਚਾ ਆ ਗਿਆ ਉਹ।
ਆ ਗਿਆ।
ਲਓ ਜੀ, ਅੱਜ ਸਾਨੂੰ ਕਰਦੇ ਆ ਹਿਸਾਬ ਜਿਹੜਾ ਮੁੰਡੇ ਨੇ ਪਾਈਪਲਾਈਨ ਪਵਾਈ ਹੈ ਨਾ, ਵੀ ਕਿੰਨਾ ਖਰਚਾ ਆਇਆ।
ਕਿੰਨਾ ਏਰੀਆ ਤਾਂ?
ਮੇਰੇ ਕਿਹਨੂੰ ਦੇਖ, ਅਜੇ ਤੱਕ ਲਿਖਣਾ।
ਹਾਂ ਨਾ ਲਿਖਿਆ
ਹਾਂ ਲਿਖ ਲਿਆ
ਲਿਖ ਲਿਆ ਮੈਂ
ਬਾਈ ਹੈ,
ਮੈਂ ਲਿਖ ਲਿਆ।
ਦੇਖ ਲਾ।
ਪੈਸੇ ਦੇ ਦਿੱਤੇ, ਲਿਖ ਗਿਆ, ਲਿਖਣੇ ਨੂੰ ਕਸਰ ਰਹੇਗੀ ਜੇ ਪੈਸੇ ਦੇ ਦਿੱਤੇ।
ਲਾ ਫੜ ਦੇ, ਠੰਡਾ ਹੀ ਪੀਓ।
ਉਹ ਪੀ ਲੈਂਦੇ ਆ ਬਾਅਦ ਚ, ਕੋਈ ਨਹੀਂ।
ਠੰਡੇ ਬਾਹਰ ਮਿਲਣ ਦੇ ਪਹਿਲਾਂ ਦੱਸੇ ਦੇ ਸਾਨੂੰ, ਮੱਛਰ ਦੇ ਪੜਦਾ।
ਇਹਨੇ ਕਰਦੇ ਹਿਸਾਬ ਕਿਤਾਬ ਲੋਟ ਮਾਰ।
ਨਹੀਂ ਬਾਈ, ਪਹਿਲਾਂ ਹਿਸਾਬ ਕਰ, ਮੱਛਰ ਸੱਚੀ ਬਹੁਤ ਹੈ।
ਹਾਂ
ਸੱਤ ਨਹੀਂ ਪਾਇਆ ਹੁੰਦਾ ਹੈਗਾ।
ਉਹ ਯਾਰ
ਆ ਉੱਥੇ ਬਹਿ ਜਾ ਪਹਿਲਾਂ, ਆ ਉੱਥੇ ਬਹਿ ਜਾ, ਉੱਥੇ ਬਹਿ ਜਾ।
ਕਿੱਲੇ ਪਰ ਕਿੰਨਾ ਖਰਚਾ ਪੈ ਗਿਆ ਹੁਣ? ਨਹੀਂ ਕਿੱਲੇ
ਚਾਚੇ
ਹਾਂ
ਕਿੱਲੇ ਪਰ ਕਿੰਨਾ ਖਰਚਾ ਪੈ ਗਿਆ?
ਬਿਠਾ ਬਿੰਦਰਾ, ਬਿੰਦਰ ਬਿਠਾ, ਦੋਹਾਂ ਬਿਠਾ ਲਾ।
ਬਿੰਦਰ ਪੁੱਛ ਲੈਂਦਾ। ਬਿੰਦਰ ਕਿੱਲੇ ਦਾ ਖਰਚਾ ਦੱਸ ਦੇ ਯਾਰ ਕਿੰਨਾ ਕੁ ਬੈਠਿਆ, ਵੀਡੀਓ ਦੇ ਵਿੱਚ ਦੱਸਣਾ। ਆ ਨਾਲੇ ਫੜਾ, ਆਹ ਫੜੋ ਪਹਿਲਾਂ।
ਕਿੱਲੇ ਪਰ ਅਸੀਂ ਤਾਂ ਗੈਸ ਜਿਹਾ ਲਾਇਆ ਦਾ ਵੀ ਭਾਈ ਇੱਕੀ ਇੱਕੀ ਸੌ ਲਾਇਆ, ਹਾਂ ਇੱਕੀ ਹਜ਼ਾਰ ਕਿੱਲੇ ਪਰ,
ਇੱਕੀ ਹਜ਼ਾਰ। ਹਾਂ,
ਇੱਕੀ
ਇੱਕੀ ਹਜ਼ਾਰ ਕਿੱਲੇ ਦਾ।
ਸਤਾਰਾਂ ਕਿੱਲੇ ਬਣੇ ਆ।
ਹਜ਼ਾਰ ਕਿੱਲੇ ਲਾਉਂਦਾ,
ਇੱਕੀ ਹਜ਼ਾਰ ਕਿੱਲੇ ਦਾ ਖਰਚਾ ਆਉਂਦਾ।
ਸਤਾਰਾਂ ਕਿੱਲਿਆਂ ਬਾਅਦ ਤਿੰਨ ਕੁ ਲੱਖ ਰੁਪਏ ਖਰਚਾ ਆ ਗਿਆ, ਤਿੰਨ ਲੱਖ ਦੇ ਡੇਢ ਪੰਜ ਸੱਤ ਉੱਧਰ ਇੱਧਰ।
ਹਾਂ,
ਸਤਾਰਾਂ ਕਿੱਲਿਆਂ ਪਰ ਤਿੰਨ ਲੱਖ ਦਾ ਖਰਚਾ।
ਮੇਰੇ ਵਾਲੇ ਕਿੰਨੇ ਕਿੱਲੇ ਬਣੇ ਇੱਥੋਂ?
ਤੇਰੇ ਬਣ ਗਏ ਸੱਤ ਅੱਠ ਅੱਠ ਅੱਠੇ
ਅੱਠ ਕਿੱਲੇ ਬਣ ਗਏ ਦੇ।
ਮੇਰਾ
ਬਣ ਗਏ।
ਹਾਂ,
ਮੇਰਾ ਇੱਕ ਲੱਖ ਚੌਂਤੀ ਚੌਂਤੀ ਹਜ਼ਾਰ ਰੁਪਇਆ ਲੱਗ ਗਿਆ ਨਾ, ਇੱਕ ਲੱਖ ਚੌਂਤੀ ਹਜ਼ਾਰ ਰੁਪਇਆ, ਬਾਕੀ ਇਹਦੇ ਲੱਗੇ ਆ ਗਾਂ।
ਤੇਰਾ ਕਿੰਨੇ ਲੱਗੇ ਗਾਂ ਸਹੀ ਸਰੇ ਸਹੀ ਪੂਰੇ।
ਫਿਰ ਅਸੀਂ ਇੱਕ ਲੱਖ ਛਿਆਲੀ ਹਜ਼ਾਰ ਰੁਪਏ ਸਾਡੇ ਲੱਗਿਆ।
ਇਹਦੇ ਇਹਦੇ ਥੋੜਾ ਜਿਹਾ ਹੀ ਵਧਿਆ ਫਿਰ।
ਇੱਕ ਲੱਖ
ਹਾਂ,
ਉਹ ਫਿਰ ਇਹਦੇ ਆਉਂਦੇ ਨਾ, ਇਹਦੇ ਐਲਬੋਆਂ ਪੰਜ ਪੈ ਗਈਆਂ, ਟੀਆਂ ਪੈ ਗਈਆਂ, ਇਹਦੇ ਸਮਾਨ ਪੈ, ਇਹਦੇ ਐਲਬੋ ਇੱਕ ਪਈ ਆ, ਇਹਦੇ ਪੈਪੇ
ਇਹ ਟੀਆਂ ਟੂਆਂ ਬਹੁਤ ਪਈਆਂ ਸਾਡੇ, ਟੀ ਕੋਈ ਨਹੀਂ
ਆਹੋ
ਪਏ ਸਿੱਧੇ।
ਨਾ, ਟੀ ਨਹੀਂ ਕੋਈ, ਕੁਛ ਨਹੀਂ ਹੈਗਾ, ਨੱਕਾ ਸਾਡੇ ਕੋਈ ਵੀ ਨਹੀਂ ਹੈਗਾ।
ਆਹੋ ਨੱਕਾ ਨਹੀਂ ਹੈਗਾ ਜਾਂ ਨੱਕੀ ਦਾ ਇਹਦਾ ਬਦਲਾ ਜਾਂ ਨੱਕੇ ਦਾ ਹੀ ਬਦਲ, ਤਿੰਨ ਨੱਕੇ ਹੋਣੇ ਜਾਂ।
ਇਹਦੇ ਤਿੰਨ ਨੱਕੇ ਆ, ਤਿੰਨ ਨੱਕੇ ਆ।
ਇੱਕ ਪੈਂਤੀ, ਚੱਲ ਪੰਜ ਹਜ਼ਾਰ ਹੋਰ ਆਜੂ, ਇੱਕ ਚਾਲੀ ਚ ਪੈ ਜੂ।
ਹਾਂ,
ਹਾਂ
ਮੈਂ ਡੇਢ ਕੁ ਸੋਚਿਆ ਤਾਂ।
ਲੱਕੇ ਤਿੰਨ ਜੇ।
ਉਹੀ ਤਿੰਨ ਲੱਖ ਰੁਪਇਆ ਦੱਸਿਆ ਵੀ ਸਤਾਰਾਂ ਕਿੱਲਿਆਂ ਤਿੰਨ ਲੱਖ ਰੁਪਇਆ।
ਉਹ ਮੰਨ ਲੈ ਮੰਨ ਕੇ ਚੱਲ ਯਾਰ ਵੀ ਤੂੰ ਅੱਧਾ ਖਰਚਾ ਇਹਦਾ ਆ ਗਿਆ,
ਹਾਂ
ਥੋੜਾ ਜਿਹਾ ਫਰਕ ਪਿਆ ਦੋ ਚਾਰ ਹਜ਼ਾਰ ਦਾ।
ਹਾਂ, ਜਾਣੀ ਅੱਠ ਕਿੱਲਿਆਂ ਪਰ ਵੀ ਉਨਾ ਹੀ ਆ ਗਿਆ, ਦਸ ਕਿੱਲਿਆਂ ਪਰ ਉਨਾ ਥੋੜਾ ਮਾੜਾ ਮੋਟਾ ਫਰਕ ਪਿਆ, ਦਸ
ਹਾਂ
ਜੇ ਕਿਸੇ ਹੋਰ ਨੇ ਲਾਉਣਾ
ਬਾਰਾਂ ਹਜ਼ਾਰ।
ਯਾਨੀ ਉੱਥੇ ਸਹੀ ਇਹ ਰੱਬ ਲੈ ਗਿਆ ਸਮਝ ਲੈ ਆਪਣੇ ਹਿਸਾਬ ਨਾਲ, ਉਹਦੇ ਕਹਾ ਬਿੰਦਰ ਹੀ ਲੈ ਗਿਆ, ਅੱਧਾ ਤੇ ਆ ਗਿਆ।
ਉਹਨੂੰ ਔਸਤ ਕੱਢ ਦੋ ਭਾਈ। ਮਾਸਾ ਕਿੰਨੀ ਔਸਤ ਬਣੀ? ਇੱਕੀ ਹਜ਼ਾਰ ਬਣਿਆ ਔਸਤ ਦਾ, ਵੀਹ ਇੱਕੀ ਹਜ਼ਾਰ ਔਸਤ ਬਣੀ ਕਿੱਲੇ ਦੀ।
ਹਾਂ ਬਈ, ਇੱਕੀ ਹਜ਼ਾਰ ਰੁਪਏ ਆਫ ਤੋਂ ਲੱਗ
ਹਾਂ
ਹਾਂ, ਇੱਕੀ ਹਜ਼ਾਰ ਬਣਦਾ ਜੀ ਕਿੱਲੇ ਦਾ, ਜੇ ਵਿੱਚ ਨੱਕੇ ਲਾਉਣੇ ਆ।
ਹਾਂ,
ਜੇ ਨੱਕੇ ਨਹੀਂ ਲਾਉਣੇ ਫਿਰ ਸਤਾਰਾਂ ਹਜ਼ਾਰ ਤੱਕ ਵੀ ਸਰ ਦਿੰਦਾ। ਜੇ ਨੱਕੇ ਨਹੀਂ ਲਾਉਣੇ, ਸਿੱਧੇ ਪੈਪੇ ਪਾਉਣੇ ਆ, ਐਲਬੋ ਨਹੀਂ ਕੋਈ ਪਾਉਣੀ, ਟੀ ਨਹੀਂ ਪਾਉਣੀ ਹੈਗੀ, ਤਾਂ ਸਤਾਰਾਂ ਸੋਲਾਂ ਹਜ਼ਾਰ ਚ ਵੀ ਸਰਦਾ। ਜੇ ਨੱਕੇ ਯਾਰ ਟੀ ਵਿੱਚ ਪੈ ਕੇ ਐਲਬੋ ਲੱਗਣੀ ਆ ਤਾਂ ਵੀਹ ਇੱਕੀ ਵਜੇ ਜਾਂਦਾ ਖਰਚਾ।
ਬਾਕੀ ਜਿੰਨੇ ਮਰਜ਼ੀ ਭਾਈ ਕਿੱਲੇ ਪਰ ਲਾਓ, ਤੁਹਾਨੂੰ
ਹਾਂ, ਬਾਕੀ
ਜਿੰਨੇ ਮਰਜ਼ੀ ਲਾਓ
ਅਸੀਂ ਔਸਤ ਕੱਢਤੀ ਵੀ ਸਤਾਰਾਂ ਦੇ ਲੈ ਕੇ ਇੱਕੀ ਹਜ਼ਾਰ ਵਿੱਚ ਵਿੱਚ ਕੰਮ ਹੈ।
ਜਿੰਨੇ ਮਰਜ਼ੀ ਨੱਕੇ ਲਾ ਲਓ, ਉਹਨਾਂ ਖਰਚਾ ਵਧੀਆ।
ਪੈਪ ਵੀ ਦੱਸ ਦੋ ਕਿੰਨੇ ਇੰਚੀ ਆ?
ਹਾਂ, ਉਹਨਾਂ ਖਰਚਾ ਵਧੀਆ ਜਾਂਦਾ। ਨਹੀਂ
ਛੇ ਇੰਚੀ ਪੈਪ ਆ,
ਪੈਪ ਛੇ ਇੰਚੀ ਹੈ ਜੀ। ਹੋਵੇ ਮੈਂ ਕੋਈ ਹੋਰ ਡਿਮਾਂਡ ਹੋਵੇ ਤੇਰੀ
ਗਿਆਰਾਂ ਸੌ ਦਾ ਪੈਪ ਆ ਇੱਕ।
ਨਾ,
ਹੈ? ਮੈਂ
ਹੈ ਬਿੰਦਰ,
ਅੱਠ ਇੰਚੀ ਰੇਟ ਵੱਧ ਜਾਂਦਾ।
ਅੱਠ ਇੰਚੀ ਰੇਟ ਨਹੀਂ ਦੱਸਤਾ ਵੀ ਉੱਨੀ ਸੌ ਦਾ ਪੈਪ ਹੈ,
ਨਾ ਛੇ ਹੈ
ਗਿਆਰਾਂ ਸੌ ਦਾ ਪੈਪ।
ਇਹ ਗਿਆਰਾਂ ਸੌ ਦਾ ਪੈਪ ਦੱਸਿਆ ਵਾ, ਉਹ ਪੈਪ ਦਾ ਖਰਚਾ ਵਧਣੀ ਆ।
ਬਸ, ਉਹਦਾ ਪਤਾ ਨਹੀਂ ਆਪਾਂ ਭਾਈ ਦੱਸਿਆ ਛੇ ਇੰਚੀ ਦਾ ਪੈਸਾ। ਨਹੀਂ ਮੈਂ ਨਹੀਂ ਪੀਣਾ ਭਾਈ।
ਇਹਦੇ ਅੱਠ ਕਿੱਲੇ ਫਿਰ ਤੇਰਾ ਤੂੰ ਪਾਲੇ ਪਾਰਲੇ, ਹੈਲੋ ਅੱਠ ਕਿੱਲਿਆਂ ਚ ਤੂੰ ਪਾਰਲੇ ਖੁੰਝੇ ਤੇ ਕੱਢੇ ਹੋਣੇ ਜਾ ਕੇ ਫਿਰ ਤੇਰੇ ਪਾਰਲੇ ਪੂਰਾ ਖੇਤ ਕਰਤਾ ਤਾ ਆਪਣਾ,
ਉਹ ਵੀ ਲਾ।
ਆਪਣਾ
ਮੰਨ ਕੇ ਚੱਲ
ਮੇਰਾ ਪੂਰਾ ਮੇਰਾ ਖੇਤ ਕਵਰ ਕਵਰ ਹੋ ਗਿਆ ਪੂਰਾ।
ਖੇਤ ਇਹਦਾ ਪੂਰਾ ਕਰਤਾ ਬਰਾਬਰ।
ਇੱਥੇ ਤੇ ਸਮਝ ਲੈ ਉਹਦੇ ਮੋਟਰ ਤੇ ਲੈ ਕੇ ਉੱਥੇ ਤੇ ਤੇਰਾ ਖਰਚਾ ਹੋ ਗਿਆ,
ਹੂੰ
ਹਾਂ,
ਉੱਤੇ ਗਾਹਾਂ ਬਿੰਦਰਾਂ ਦਾ ਹੋ ਗਿਆ।
ਉਹ ਤੇ ਗਾਂ ਇਹਨਾਂ ਨੇ ਦੱਬਤਾ।
ਠੀਕ ਹੈ,
ਚੱਲ ਪਾਣੀ ਲੱਗਦਾ ਹੋਇਆ।
ਪਾਣੀ ਲੱਗਦਾ ਹੋ ਗਿਆ, ਫਾਇਦਾ ਤਾਂ ਹੋਏ ਤਾਂ ਬਹੁਤ ਹੈ। ਹੁਣ ਕੱਲ ਨੂੰ ਦੇਖੋ ਇਹਨੂੰ, ਇਹਨਾਂ ਨੂੰ ਵੀ ਢਾਹ ਢੂਹ ਜੇ ਮੀਂਹ ਪੈ ਜਾਵੇ ਮਾੜਾ ਜਿਹਾ, ਮੀਂਹ ਨਾ ਪਵੇ ਯਾਰ, ਤੂੜੀ ਪਈ ਹੈ, ਮੀਂਹ ਨਾ ਪਵੇ ਹਲੇ,
ਚਲੋ ਵਧੀਆ ਹੋਇਆ।
ਇਹਨੂੰ ਢਾਲੋ।
ਤੂੜੀ ਪਈ ਹੈ, ਚੱਲ ਇੰਨਾ ਤਾਂ ਹੁਣ ਚੱਲੇ ਲੱਗਦਾ ਹੈਗਾ ਬੱਦਲ ਚੜਿਆ ਖਾਸਾ ਹੁਣ ਫੇਰ ਦੁਬਾਰੇ।
ਉਹੀ ਤਾਂ ਡਰ ਲੱਗਦਾ ਯਾਰ।
ਬੱਦਲ ਅੱਜ
ਦੱਸਿਆ ਵਾ ਬੱਦਲ ਆ, ਮੀਂਹ ਨਹੀਂ ਦੱਸਿਆ ਵਾ ਹੈਗਾ।
ਯਾਰ ਦੁਪਹਿਰ ਤੰਗ ਕਰਦਾ, ਕਦੇ ਆ ਜਾਂਦਾ ਕਦੇ ਚਲੇ ਜਾਂਦਾ, ਤੁਸੀਂ ਕਰਿਆ ਪਿਆ ਨੇ।
ਜਿਹੜੇ ਹਿਸਾਬ ਨਾਲ ਨਾ ਇਹ ਖੌਰਾ ਜਿਹਾ ਲੱਗਦਾ, ਹਨੇਰੀ ਦੇ ਚਾਂਸ ਲੱਗਦੇ ਆ।
ਹਾਂ
ਨੇਰੀ ਆਊ ਨੂੰ ਕੁਝ ਵੀ ਆਵੇ।
ਹਨੇਰੀ ਦੇ ਪਹਿਲਾਂ ਜੇ ਚਾਰ ਕਿਣੀਆਂ ਪੈ ਜਾਵੇ ਤੇ ਤੂੜੀ ਕਹਿੰਦਾ ਇਹ ਕਿਣੀਆਂ ਜ਼ਰੂਰੀ ਆ ਚਾਰ, ਕਿਤੇ ਹਨੇਰੀ ਦੇ ਪਹਿਲਾਂ ਪੈ ਜਾਵੇ, ਨਹੀਂ ਤਾਂ ਗਰਦ ਬਹੁਤ ਉੱਡਣੀ ਆ।
ਹਾਂ,
ਗਰਦ ਨਾਲ ਮਾਰਦਾ ਨਾਸ ਉਹਦਾ।
ਆਹੋ।
ਬਾਕੀ ਭਾਈ
ਬਾਅਦ ਚ ਖਾਣਾ ਹੁਣ ਜਾਣਾ।
ਬਾਕੀ ਭਾਈ ਮੌਜ ਆਉਂਦੀ ਹੈ।
ਇਹ ਬੰਦੇ ਨਾਲ ਕਰੀ ਪਾਰਟੀ ਬਈ
ਉਹ ਨਾ ਉਹ ਆਈ ਦੀ ਕੀ ਪਾਰਟੀ ਆ।
ਚੱਲ ਕੋਈ ਨਾ ਵੀ ਤਾਂ ਗਿਆ।
ਨਾ ਨਾ, ਕੋਈ ਗੱਲ ਨਹੀਂ, ਗਲਾ ਸਾਫ਼ ਹੋ ਗਿਆ ਪਹਿਲਾਂ।
ਹੂੰ
ਨਾ ਵਧੀਆ। ਚਲੋ ਬਾਈ ਹੁਣ ਕਰੋ ਇੰਜੋਏ।
ਹੂੰ
ਠੀਕ ਆ ਚਾਚਾ ਬਾਈ,
ਇਧਰ ਨੂੰ ਆਇਆ ਘੁੰਮ ਕੇ
ਠੀਕ ਆ ਜੀ, ਮਿਲਦੇ ਕਿਸੇ ਅਗਲੇ ਬਲੌਗ ਵਿੱਚ ਫਿਰ।
ਆ ਪੀਲਾ ਠੰਡਾ ਆ
ਹੁਣ
ਸਤਿ ਸ੍ਰੀ ਅਕਾਲ ਜੀ
ਜਾ,
ਹੁਣ ਖਾਂਦੇ ਪੀਂਦੇ ਭਾਈ।
ਸਾਰਿਆਂ ਨੂੰ।
ਆਇਆ ਘੁੰਮ ਕੇ ਆ ਜਾ।